ਬਹੁਤਾਤ ਲੀਡਰ ਸਟੇਜਾਂ ਤੋਂ ਇਹੀ ਕਹਿੰਦੇ ਆ, ਮੇਰਾ ਰਾਜਨੀਤੀ ਵਿੱਚ ਆਉਣ ਦਾ ਮੁੱਖ ਮਕਸਦ ਲੋਕਾਂ ਦੀ ਸੇਵਾ ਕਰਨਾ। ਤੁਸੀਂ ਮੰਨਦੇ ਹੋ ਵੀ ਸਹੀ ਮਾਇਨੇ ਵਿੱਚ ਰਾਜਨੀਤੀ ਵਿੱਚ ਆ ਕੇ ਲੋਕਾਂ ਦੀ ਸੇਵਾ ਹੁੰਦੀ ਹੈ? ਲੋਕ ਆਪਣੇ ਲੀਡਰ ਇਹੀ ਦੋਸ਼ ਲਾਉਂਦੇ ਵੀ ਲੀਡਰ ਆਪਣੇ ਘਰ ਭਰਦੇ।
ਅਸਲ ਮਕਸਦ ਤਾਂ ਰਾਜਨੀਤੀ ਦਾ ਸੇਵਾ ਕਰਨਾ ਹੀ, ਪਰ ਇਸ ਗੱਲ ਤੇ ਅਮਲ ਬਹੁਤ ਘੱਟ ਬੰਦੇ ਕਰਦੇ। Punjab ਦੇ ਵਿੱਚ ਬੜਾ ਭਾਰਤੀ ਜਨਤਾ ਪਾਰਟੀ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਕਦੇ ਵੀ ਨਹੀਂ ਕਿਹਾ ਜਾਂਦਾ ਵੀ ਦੂਜੇ ਧਰਮ ਦੀ ਆਲੋਚਨਾ ਕਰੋ ਜਾਂ ਕੁਛ ਕਰੋ?
ਨਹੀਂ, ਕਦੀ ਵੀ ਨਹੀਂ ਕਿਹਾ ਜਾਂਦਾ। ਸਾਨੂੰ ਤਾਂ ਸਗੋਂ ਕਿ ਸਿਖਾਇਆ ਜਾਂਦਾ ਕਿ ਹਰ ਧਰਮ ਨੂੰ, ਹਰ ਵਰਗ ਨੂੰ, ਹਰ ਜਾਤੀ ਦੇ ਲੋਕ ਨੂੰ ਆਪਣੇ ਨਾਲ ਲੈ ਕੇ ਚੱਲਣਾ।
ਜੀ।
ਇੱਦਾਂ ਹੀ ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਸਿਖਾਇਆ ਜਾਂਦਾ।
ਤੁਸੀਂ ਪਾਰਟੀ ਦੇ ਅਹੁਦੇਦਾਰ ਹੋ, ਇੱਕ ਪਾਸੇ ਸਿਲੈਕਟਡ ਜਿਹੜੇ ਕਹਿੰਦੇ ਨੇ ਵੋਟਾਂ ਨਾਲ ਕਾਉਂਸਲਰ ਬਣਦੇ ਨੇ, ਤਾਲਮੇਲ ਹੁੰਦਾ ਫਿਰ ਕਿਤੇ ਇਹ ਗੱਲ ਤਾਂ ਨਹੀਂ ਹੁੰਦੀ ਯਾਰ ਮੈਂ ਤਾਂ ਸਿਲੈਕਟ ਹੋ ਕੇ ਆਇਆ VOTING ਦੇ ਵਿੱਚ ਤੇ ਇਹ ਤਾਂ ਮੰਡਲ ਪ੍ਰਧਾਨ ਪਾਰਟੀ ਦੇ ਨੇ?
ਉਹ ਵਧੀਆ ਆਪਣੇ ਨਾਲ ਤਾਲਮੇਲ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਔਰ ਪਾਰਟੀ ਦੀ ਡਟ ਕੇ ਕੰਮ ਕਰਦੇ ਆ, ਜੋ ਵੀ ਪਾਰਟੀ ਵੱਲੋਂ ਦਿਸ਼ਾ ਨਿਰਦੇਸ਼ ਹੁੰਦਾ ਉਹ ਸੰਗਠਿਤ ਹੋ ਕੇ ਕੰਮ ਕਰੀਦਾ।
ਜੀ। ਜੀ। ਭਾਜੀ, ਪਿਛਲੇ ਦਿਨੀ ਅਸੀਂ ਯੋਗੇਸ਼ ਹਾਂਡਾ ਜਿਹੜੇ ਯੂਥ Congress, ਜਿਵੇਂ ਤੁਸੀਂ ਯੂਥ ਦੇ ਵਿੱਚ, ਉਹ ਵੀ ਯੂਥ Congress ਦੇ ਵਿੱਚ ਵੱਖ-ਵੱਖ ਅਹੁਦੇ 'ਤੇ ਰਹੇ ਨੇ, ਉਹਨਾਂ ਦਾ ਕਹਿਣਾ ਸਿੱਧਾ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀ ਹੈ। ਤੁਸੀਂ ਇਸ ਚੀਜ਼ ਨਾਲ ਇਤਫਾਕ ਰੱਖਦੇ ਹੋ?
ਹੁਣ ਬਾਕੀ ਪਾਰਟੀਆਂ ਨੂੰ ਇਹ ਹੈ ਵੀ ਭਾਜਪਾ ਤੋਂ ਡਰ ਲੱਗ ਰਿਹਾ।
ਜੀ।
ਲੋਕਾਂ ਨੇ Congress ਵੀ ਵਰਤ ਕੇ ਦੇਖ ਲਈ, ਲੋਕਾਂ ਨੇ ਝਾੜੂ ਨੂੰ ਵੀ ਵਰਤ ਕੇ ਦੇਖ ਲਿਆ, ਜੋ ਕਿ ਸਰਕਾਰ ਤੁਹਾਨੂੰ ਪਤਾ Punjab ਦੇ ਵਿੱਚ ਫੇਲ ਹੋ ਚੁੱਕੀ।
ਜੀ।
ਹੁਣ ਲੋਕਾਂ ਨੂੰ ਇੱਕ ਵਿਸ਼ਵਾਸ ਬਣਦਾ ਜਾ ਰਿਹਾ ਭਾਜਪਾ ਦੇ ਉੱਤੇ ਕਿ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਹੈ ਉਹੀ ਸਰਕਾਰ ਸਟੇਟ ਦੇ ਵਿੱਚ ਆਉਣੀ ਚਾਹੀਦੀ।
ਜੀ।
ਅੱਜ ਜੋ ਦੇਖੋ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ, ਇਹ ਮੋਦੀ ਜੀ ਨੇ ਪਹਿਲੇ ਦਿਨ ਤੋਂ ਹੀ ਇੱਕ ਸਕੀਮ ਚਲਾਈ ਹੋਈ ਹੈ ਕਿ ਖੇਤ ਦਾ ਬੀਮਾ ਕਰ ਦਿੱਤਾ ਜਾਂਦਾ, ਪਰ ਉਹ ਆਪਣੀ Punjab ਸਰਕਾਰ ਇੱਥੇ ਲਾਗੂ ਹੀ ਨਹੀਂ ਹੋਣ ਦਿੰਦੀ।
ਜੀ। ਜੀ। ਜੀ।
ਮੋਦੀ ਜੀ ਨੇ ਚਲਾਈ ਹੋਈ ਹੈ ਆਪਣੀ ਆਯੁਸ਼ਮਾਨ ਕਾਰਡ ਦੀ ਯੋਜਨਾ, ਉਹ ਆਪਣੇ Punjab ਸਰਕਾਰ ਇੱਥੇ ਲਾਗੂ ਹੀ ਨਹੀਂ ਹੋਣ ਦੇ।
ਜੀ। ਜੀ।
ਔਰ ਇੱਦਾਂ ਦੀਆਂ ਕਈ ਸਕੀਮਾਂ ਨੇ ਜੋ Punjab ਦੇ ਵਿੱਚ ਆਪਾਂ ਲੋਕ ਵਾਂਝੇ ਹਾਂ।
ਜੀ।
ਪੰਜਾਬੀ ਸਰਕਾਰ ਆਪਾਂ ਦੇਖੀ ਹੈ ਵੀ ਇਹ ਤਾਂ 12,000 ਕਰੋੜ ਰੁਪਏ ਜਿਹੜਾ NDRF ਦਾ ਫੰਡ ਹੈ ਉਹ ਵੀ ਖਾ ਕੇ ਬੈਠੀ।
ਜੀ ਜੀ।
ਔਰ ਇਸੀ ਚੀਜ਼ਾਂ ਤੋਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਡਰ ਰਹੀਆਂ ਨੇ ਕਿ 2027 ਦੇ ਵਿੱਚ ਭਾਜਪਾ ਨੂੰ ਲੋਕਾਂ ਨੇ ਵਿਸ਼ਵਾਸ ਦੇ ਕੇ ਜਿਤਾਉਣਾ ਅਤੇ ਸਰਕਾਰ ਬਣਾਉਣੀ।
ਜੀ। ਜੀ।
ਹਰ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਸੀਗੇ, ਉਹ ਕੈਂਪ ਲਈ ਉਹ ਕਿੱਦਾਂ ਤੁਸੀਂ ਦੇਖਿਆ ਵੀ ਸਾਡੇ ਵਰਕਰਾਂ ਨੂੰ ਚੱਕ ਚੱਕ ਕੇ ਥਾਣੇ ਦੇ ਅੰਦਰ ਕੀਤਾ ਗਿਆ, ਕੀ ਉਹ ਸਹੀ ਸੀ?
ਜੀ। ਜੀ।
ਤੇ ਜੇ ਉਹ ਕੈਂਪ ਲੱਗਦੇ ਅੱਜ ਲੋਕਾਂ ਨੂੰ ਸੈਂਟਰ ਦੀਆਂ ਸਕੀਮਾਂ ਮਿਲਦੀਆਂ ਤਾਂ ਕਿ ਲੋਕਾਂ ਤੱਕ ਜਿਹੜੀ ਲੋੜ ਹੈ ਉਹ ਪਹੁੰਚਦੀ, ਉਹ ਸਰਕਾਰ ਨੇ ਨਹੀਂ ਪਹੁੰਚਣ ਦਿੱਤੀ।
ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਭਾਰਤੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਰਾਜਨੀਤੀ ਵਿੱਚ ਭਾਵੇਂ ਅਸੀਂ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਜਾਵੇ, ਕੇਂਦਰੀ ਮੰਤਰੀਆਂ ਦੀ ਗੱਲ ਕੀਤੀ ਜਾਵੇ, ਮੈਂਬਰ ਪਾਰਲੀਮੈਂਟ, ਵਿਧਾਇਕ, ਮੁੱਖ ਮੰਤਰੀ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਪਿੱਛੇ ਸੰਗਠਨ ਕੰਮ ਕਰਦਾ। ਸੰਗਠਨ ਦੀ ਹਰ ਪਾਰਟੀ ਦਾ ਆਪੋ ਆਪਣਾ ਕ੍ਰਾਈਟੇਰੀਆ ਹੈਗਾ, ਹਰ ਪਾਰਟੀ ਦਾ ਆਪੋ ਆਪਣਾ ਸੰਗਠਨ ਦਾ ਜਿਹੜਾ ਕਹਿ ਸਕਦੇ ਹਾਂ ਅਲੱਗ-ਅਲੱਗ ਤਰੀਕਾ ਹੈਗਾ। ਜੇ ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਮੰਡਲ ਪ੍ਰਧਾਨ ਦੀ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਹੈ ਸੰਗਠਨ ਦੇ ਨੂੰ ਚਲਾਉਣ ਵਾਸਤੇ। ਤਾਂ ਸਾਡੇ ਨਾਲ ਲੁਧਿਆਣਾ ਦੇ ਕਿਦਵਈ ਨਗਰ ਮੰਡਲ ਦੇ ਪ੍ਰਧਾਨ ਦੀਪਕ ਜੌਹਰ ਜੀ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਸੰਗਠਨ ਦੀ ਮਜ਼ਬੂਤੀ ਲਈ ਕੀ ਕੁਝ ਕਰ ਰਹੇ ਨੇ ਤੇ ਸੰਗਠਨ ਦਾ ਕੰਮ ਕੀ ਹੁੰਦਾ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਜੌਹਰ ਸਾਹਿਬ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਤੁਸੀਂ ਕਿਦਵਈ ਨਗਰ ਮੰਡਲ ਦੇ ਪ੍ਰਧਾਨ ਹੋ, ਜਿਹੜਾ ਲੁਧਿਆਣਾ ਹਲਕਾ ਸੈਂਟਰਲ ਦਾ ਮੰਡਲ ਪੈਂਦਾ ਉਹ। ਰਾਜਨੀਤੀ ਦੀ ਸ਼ੁਰੂਆਤ ਕਿੱਥੋਂ ਹੋਈ ਹੈ ਤੁਹਾਡੀ ਜੀ?
ਦੇਖੋ ਜੀ, ਰਾਜਨੀਤੀ ਦੀ ਸ਼ੁਰੂਆਤ ਤਾਂ ਮੇਰੀ ਯੁਵਾ ਮੋਰਚਾ, ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਤੋਂ ਹੋਈ।
ਜੀ।
ਮੈਂ ਅੱਜ ਤੋਂ ਜਦੋਂ 16 17, ਸੌਰੀ, 20 25 26 ਸਾਲ ਦੀ ਉਮਰ ਦਾ ਹੁੰਦਾ ਸੀ, ਉਦੋਂ ਤੋਂ ਮੈਨੂੰ ਯੁਵਾ ਮੋਰਚਾ ਪ੍ਰਧਾਨ ਬਣਾਇਆ ਗਿਆ ਸੀ ਕਿਦਵਾਈ ਨਗਰ ਮੰਡਲ ਦਾ।
ਜੀ, ਮੰਡਲ ਦਾ, ਠੀਕ ਹੈ ਜੀ।
ਉਸ ਤੋਂ ਬਾਅਦ ਤਰੱਕੀ ਕਰਦੇ ਹੋਏ ਜ਼ਿਲ੍ਹੇ ਦੇ ਵਿੱਚ ਸੈਕਟਰੀ ਬਣਿਆ ਮੈਂ।
ਜੀ।
ਸੈਕਟਰੀ ਤੋਂ ਬਾਅਦ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਮਿਲੀ। 2 ਸਾਲ ਦੋ ਵਾਰ ਬੀਜੇਪੀ ਦੇ ਵਿੱਚ ਯੁਵਾ ਮੋਰਚਾ ਦੇ ਵਿੱਚ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾਈ ਹੈ।
ਜੀ।
ਉਹੀ ਕੰਮਾਂ ਨੂੰ ਦੇਖਦੇ ਹੋਏ ਪਾਰਟੀ ਨੇ ਮੈਨੂੰ ਕਿਦਵਾਈ ਨਗਰ ਮੰਡਲ ਦੀ ਬੀਜੇਪੀ ਦੀ ਜ਼ਿੰਮੇਵਾਰੀ ਦੇ ਕੇ ਪ੍ਰਧਾਨ ਦਾ ਅਹੁਦਾ ਨਿਵਾਜਿਆ।
ਕਿਹੜੇ ਸਾਲ ਦੀ ਗੱਲ ਕਰ ਰਹੇ ਹੋ ਤੁਸੀਂ ਇਹ ਤੁਹਾਨੂੰ ਯੁਵਾ ਮੋਰਚਾ?
ਯੁਵਾ ਮੋਰਚਾ ਮੈਨੂੰ ਜਿਹੜੀ ਮਿਲੀ ਸੀਗੀ, ਉਹ 2021 ਦੇ ਵਿੱਚ ਮਿਲੀ ਸੀ ਵਾਈਸ ਪ੍ਰਧਾਨ ਦੀ।
ਜੀ
ਉਸ ਤੋਂ ਪਹਿਲੇ ਮੈਂ 2018 ਦੇ ਵਿੱਚ ਸੀਗਾ ਵਾਈਸ ਪ੍ਰਧਾਨ।
ਜੀ।
ਉਸ ਤੋਂ ਪਹਿਲੇ ਮੈਂ 2015 ਦੇ ਵਿੱਚ ਸੈਕਟਰੀ ਬਣਿਆ ਸੀ ਜ਼ਿਲ੍ਹੇ ਦਾ, ਯੁਵਾ ਮੋਰਚਾ ਦਾ।
ਜੀ ਯੁਵਾ ਮੋਰਚਾ। ਜੀ। ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦਾ ਕਾਰਨ ਕੀ ਸੀਗਾ?
ਭਾਰਤੀ ਜਨਤਾ ਪਾਰਟੀ ਦੇਖੋ ਜੀ, ਅਸੀਂ ਜੁਆਇਨ ਨਹੀਂ ਕੀਤੀ। ਸਾਡੇ ਤਾਂ ਜਿਹੜੇ ਪੁਰਾਣੇ ਮੇਰੇ ਦਾਦਾ ਜੀ ਤੋਂ ਲੈ ਕੇ ਹੁਣ ਤੱਕ, ਸਵਰਗੀ ਸ਼੍ਰੀ ਸ਼ਾਦੀ ਲਾਲ ਜੌਹਰ ਜੀ ਸੀਗੇ ਮੇਰੇ ਦਾਦਾ ਜੀ, ਉਹ ਵੀ ਜਨਸੰਘ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ।
ਜੀ।
ਉਸ ਤੋਂ ਬਾਅਦ ਮੇਰੇ ਫਾਦਰ ਆਏ ਸਵਰਗੀ ਸ਼੍ਰੀ ਜਗਤ ਭੂਸ਼ਣ ਜੌਹਰ ਜੀ।
ਜੀ।
ਉਹ ਵੀ ਈਸਟ ਮੰਡਲ ਦੇ ਸ਼ੁਰੂ ਤੋਂ ਪ੍ਰਧਾਨ ਰਹੇ ਨੇ, ਜਦੋਂ 11 ਵਾਰਡਾਂ ਦੇ ਉੱਪਰ ਇੱਕ ਮੰਡਲ ਪ੍ਰਧਾਨ ਲਗਾਇਆ ਜਾਂਦਾ ਸੀ ਪਾਰਟੀ ਵੱਲੋਂ। ਅਸੀਂ ਤਾਂ ਮਤਲਬ ਪੁਰਾਣੇ 40-50 ਸਾਲਾਂ ਤੋਂ ਜਦ ਦੀ ਪਾਰਟੀ ਹੋਂਦ ਚ ਆਈ ਹੈ, ਪਰਿਵਾਰ ਹੀ ਸਾਰਾ ਸਾਡਾ ਬੀਜੇਪੀ ਦੇ ਨਾਲ ਹੀ।
ਪਰਿਵਾਰ ਹੀ ਬੀਜੇਪੀ ਨਾਲ ਜੁੜਿਆ ਹੋਇਆ। ਭਾਜੀ, ਰਾਜਨੀਤੀ ਦਾ ਤੁਸੀਂ ਅਸਲ ਮਕਸਦ ਕੀ ਸਮਝਦੇ ਹੋ? ਕਿਉਂਕਿ ਬਹੁਤਾਤ ਲੀਡਰ ਸਟੇਜਾਂ ਤੋਂ ਇਹੀ ਕਹਿੰਦੇ ਆ, ਮੇਰਾ ਰਾਜਨੀਤੀ ਵਿੱਚ ਆਉਣ ਦਾ ਮੁੱਖ ਮਕਸਦ ਲੋਕਾਂ ਦੀ ਸੇਵਾ ਕਰਨਾ। ਤੁਸੀਂ ਮੰਨਦੇ ਹੋ ਵੀ ਸਹੀ ਮਾਇਨੇ ਵਿੱਚ ਰਾਜਨੀਤੀ ਵਿੱਚ ਆ ਕੇ ਲੋਕਾਂ ਦੀ ਸੇਵਾ ਹੁੰਦੀ ਹੈ? ਲੋਕ ਆਪਣੇ ਲੀਡਰ ਇਹੀ ਦੋਸ਼ ਲਾਉਂਦੇ ਵੀ ਲੀਡਰ ਆਪਣੇ ਘਰ ਭਰਦੇ ਆ।
ਨਹੀਂ, ਦੇਖੋ, ਰਾਜਨੀਤੀ ਦੇ ਵਿੱਚ ਆ ਕੇ ਅਸਲ ਮਕਸਦ ਤਾਂ ਰਾਜਨੀਤੀ ਦਾ ਸੇਵਾ ਕਰਨਾ ਹੀ, ਪਰ ਇਸ ਗੱਲ ਤੇ ਅਮਲ ਬਹੁਤ ਘੱਟ ਬੰਦੇ ਕਰਦੇ।
ਜੀ।
ਮੈਂ ਤਾਂ ਹਰ ਰਾਜਨੀਤਿਕ ਬੰਦੇ ਨੂੰ, ਚਲੋ ਮੇਰੇ ਤੋਂ ਪੁਰਾਣੇ ਵੀ ਕਈ ਰਾਜਨੀਤਿਕ ਨੇ ਜਾਂ ਨਵੇਂ ਵੀ ਕਈ ਬਣਨੇ, ਤੇ ਰਾਜਨੀਤੀ 'ਚ ਆਉਣ ਦਾ ਮਤਲਬ ਹੀ ਇਹੀ ਹੋਣਾ ਚਾਹੀਦਾ ਕਿ ਤੁਸੀਂ ਲੋਕਾਂ ਦੀ ਸੇਵਾ ਕਰਨੀ, ਚਾਹੇ ਧਾਰਮਿਕ ਰੂਪ 'ਚ ਕਰੋ।
ਤੁਸੀਂ ਕੋਈ ਕਰਦੇ ਹੋ, ਕੋਈ ਧਾਰਮਿਕ ਪੱਧਰ ਤੇ ਹੋਵੇ ਜਾਂ ਸਮਾਜ ਸੇਵਾ ਦੇ ਪੱਧਰ?
ਹਾਂਜੀ, ਸਮਾਜ ਸੇਵਾ ਅਸੀਂ ਕੰਮ ਕਰੀਦੇ ਆ ਜੀ।
ਜੀ।
ਆਪਣੀ ਇੱਕ ਸੰਸਥਾ ਸ਼ੁਰੂ ਤੋਂ ਮੇਰੇ ਫਾਦਰ ਸਾਹਿਬ ਦੀ ਉਹ ਬਣਾਈ ਹੈ, ਮਾਂ ਭਗਤੀ ਸੇਵਾ ਦਲ।
ਜੀ। ਜੀ।
ਉਹਦੇ ਵਿੱਚ ਅਸੀਂ ਹਰ ਸਾਲ ਇੱਕ ਤਾਂ ਜਾਗਰਣ ਕਰਾਈਦਾ ਹੀ ਕਰਾਈਦਾ, ਉਹਦੇ ਨਾਲ ਨਾਲ ਹੁਣ ਅਸੀਂ ਜਾਗਰਣ ਦੇ ਵਿੱਚ ਗਰੀਬ ਕੁੜੀਆਂ ਦਾ ਵਿਆਹ ਕਰਾਉਣਾ ਸ਼ੁਰੂ ਕੀਤਾ ਜੀ।
ਓਕੇ।
ਘਰ ਘਰ ਅਸੀਂ ਰਾਸ਼ਨ ਦਿੰਦੇ ਹਾਂ ਜਾਂ ਕੋਈ ਆਪਣੇ ਕੋਲ ਮਦਦ ਲੈਣ ਆਉਂਦਾ ਇਲਾਜ ਦੀ, ਤੇ ਅਸੀਂ ਇਲਾਜ ਕਰਾਈਦਾ ਹੁੰਦਾ ਫ੍ਰੀ ਕਿਸੇ ਨੂੰ ਲੋੜ ਪੈਂਦੀ ਹੈ ਸਾਨੂੰ ਏਰੀਏ ਦੇ ਵਿੱਚ।
ਹੂੰ। ਜੀ।
ਉਹੀ ਹੈ ਨਾ ਜੀ, ਭਾਜਪਾ ਦਾ ਇਹੀ ਸੋਚ ਹੈ, ਕਾਰਿਆਕਰਤਾ ਦੀ ਸਾਡੇ ਵੀ ਇਹੀ ਸੋਚ ਹੈ ਵੀ ਠੀਕ ਹੈ, ਪਾਰਟੀ ਲੈਵਲ ਤੇ ਤਾਂ ਹੈ ਹੀ ਹੈ, ਆਪਾਂ ਲੋਕਾਂ ਨਾਲ ਸਮਾਜਿਕ ਵੀ ਜੁੜੀਏ, ਆਪਾਂ ਲੋਕਾਂ ਨਾਲ ਧਾਰਮਿਕ ਵੀ ਜੁੜੀਏ ਕਿਉਂਕਿ ਲੋਕ ਅੱਜ ਦੀ ਡੇਟ ਦੇ ਵਿੱਚ ਬੜੀ ਪਰੇਸ਼ਾਨੀ ਆਪਾਂ ਉਹ ਚੀਜ਼ਾਂ ਸਾਰੀਆਂ ਉਹਨਾਂ ਦੀਆਂ ਹੱਲ ਕਰੀਦੀਆਂ, ਜੋ ਵੀ ਲੋੜ ਪਈ ਲੋਕਾਂ ਨੂੰ, ਅਸੀਂ ਦਿਨ ਰਾਤ ਉਹਨਾਂ ਦੇ ਨਾਲ ਖੜੇ।
ਜੀ, ਵਿੱਚ, ਬਿਲਕੁਲ। ਮਤਲਬ ਵੀ ਸਮਾਜ ਸੇਵਾ ਹੀ ਸਭ ਤੋਂ ਵੱਡਾ ਧਰਮ ਹੈਗਾ।
ਸਭ ਤੋਂ ਵੱਡਾ ਧਰਮ ਸਮਾਜ ਸੇਵਾ ਹੀ ਹੈ ਜੀ। ਸਮਾਜ ਸੇਵਾ ਕਰਾਂਗੇ ਤੇ ਲੋਕ ਆਪੇ ਦੇਖਦੇ ਆ, ਆਪੇ ਲੋਕਾਂ ਨੇ ਰਾਜਨੀਤੀ ਬੰਦਾ ਨੂੰ ਆਪੇ ਬਣਾ ਲੈਣਾ ਜੀ ਆਪਣਾ ਮੋਹਰੀ।
ਜੀ, ਤੁਸੀਂ ਜਨਸੰਘ ਦੀ ਗੱਲ ਕੀਤੀ, ਤੁਸੀਂ ਗਏ ਜਨਸੰਘ ਕਦੇ, ਸ਼ਾਖਾ ਲਾਈ ਹੈ ਕਦੇ?
ਮੈਂ ਗਿਆ ਜੀ ਬਿਲਕੁਲ, ਹਰ ਸਾਲ ਜਾਂਦਾ ਮੈਂ ਸ਼ਾਖਾ ਦੇ ਵਿੱਚ। ਜਿਹੜਾ ਦੁਸਹਿਰੇ ਤੇ ਪ੍ਰੋਗਰਾਮ ਹੁੰਦਾ, ਰੂਟ ਮਾਰਚ ਹੁੰਦਾ, ਪ੍ਰੋਪਰ ਅਸੀਂ ਗਣਵੇਸ਼ ਪਾ ਕੇ ਸੰਘ ਦੇ ਪ੍ਰੋਗਰਾਮਾਂ 'ਚ ਜਾਈਦਾ।
ਜੀ, ਸੰਘ ਨੂੰ ਲੈ ਕੇ ਬੜੀ ਤਰੀਕੇ ਦੀ ਚਰਚਾਵਾਂ ਹੁੰਦੀਆਂ ਨੇ ਵੀ ਸੰਘ ਦੀ ਸ਼ਾਖਾ ਦੇ ਵਿੱਚ ਵੀ ਐਦਾਂ ਹੁੰਦਾ ਜਾਂ ਉੱਦਾਂ ਹੁੰਦਾ, ਵੀ ਕੱਟੜਵਾਦਤਾ ਵਾ, ਤੁਸੀਂ ਕੋਈ ਚੀਜ਼ਾਂ?
ਦੇਖੋ, ਅਸੀਂ ਤਾਂ ਮੈਂ ਹਰ ਧਰਮ ਨੂੰ ਮੰਨਣ ਵਾਲਾ ਬੰਦਾ, ਹਰ ਧਰਮ ਦੇ ਨਾਲ ਜੁੜਿਆ ਹੋਇਆ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਕੋਈ ਆਪਣਾ ਇਸਲਾਮਿਕ ਧਰਮ, ਪਰ ਸੰਘ ਦੇ ਵਿੱਚ ਕਦੇ ਵੀ ਕਿਸੇ ਬਾਰੇ ਕੋਈ ਨੈਗੇਟਿਵ ਗੱਲ ਨਹੀਂ ਅੱਜ ਤੱਕ ਕੀਤੀ, ਕਦੇ ਵੀ ਨਹੀਂ ਕੀਤੀ ਗਈ। ਨਾ ਅਸੀਂ ਦੇਖੋ ਸੁਣੀ ਹੈ, ਨਾ ਕਦੇ ਸਾਨੂੰ ਫੀਲ ਹੋਈ। ਸੰਘ ਦੇ ਵਿੱਚ ਅਸੀਂ ਜਾਂਦੇ ਹਾਂ, ਸੰਘ ਦੇ ਵਿੱਚ ਸਾਨੂੰ ਇੱਕੋ ਚੀਜ਼ ਪਤਾ ਲੱਗਦੀ ਹੈ ਕਿ ਠੀਕ ਹੈ ਜੀ, ਤੁਸੀਂ ਲੋਕਾਂ ਲਈ ਸੇਵਾ ਕਰਨੀ ਜੀ, ਤੁਸੀਂ ਆਪਣੇ ਦੇਸ਼ ਲਈ ਸਮਰਪਿਤ ਹੋ, ਭਾਰਤੀ ਜਨਤਾ ਪਾਰਟੀ ਲਈ, ਔਰ ਜੋ ਬਾਕੀ ਵੀ ਲੋਕਾਂ ਦੇ ਸਮਾਜਿਕ ਕੰਮ ਹੈ, ਕੋਈ ਧਾਰਮਿਕ ਕੰਮ ਹੈ ਉਹ ਸੰਘ ਸਾਨੂੰ ਇਹ ਸਿਖਾਉਂਦਾ ਕਿ ਤੁਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟ ਅਦਾ ਕਰਨਾ।
ਜੀ, ਕਦੇ ਵੀ ਨਹੀਂ ਕਿਹਾ ਜਾਂਦਾ ਵੀ ਦੂਜੇ ਧਰਮ ਦੀ ਆਲੋਚਨਾ ਕਰੋ ਜਾਂ ਕੁਝ ਕਰੋ?
ਨਹੀਂ, ਕਦੀ ਵੀ ਨਹੀਂ ਕਿਹਾ ਜਾਂਦਾ। ਸਾਨੂੰ ਤਾਂ ਸਗੋਂ ਕਿ ਸਿਖਾਇਆ ਜਾਂਦਾ ਕਿ ਹਰ ਧਰਮ ਨੂੰ, ਹਰ ਵਰਗ ਨੂੰ ਹਰ ਜਾਤੀ ਦੇ ਲੋਕ ਨੂੰ ਆਪਣੇ ਨਾਲ ਲੈ ਕੇ ਚੱਲਣਾ।
ਜੀ,
ਇੱਦਾਂ ਹੀ ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਸਿਖਾਇਆ ਜਾਂਦਾ Punjab ਦੇ ਵਿੱਚ ਬੜਾ ਭਾਰਤੀ ਜਨਤਾ ਪਾਰਟੀ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਇਹ ਚੀਜ਼ ਅਸੀਂ ਦੇਖੋ, ਐਜ਼ ਮੈਂ ਇੱਕ ਯੁਵਾ ਹੋਣ ਦੇ ਨਾਤੇ ਕਦੀ ਇਹ ਚੀਜ਼ ਮੈਂ ਮਹਿਸੂਸ ਨਹੀਂ ਕੀਤੀ ਸਾਡਾ ਭਾਈਚਾਰਾ ਹਰ ਧਰਮ ਦੇ ਲੋਕਾਂ ਨਾਲ, ਚਾਹੇ ਕੋਈ ਸਿੱਖ ਧਰਮ ਤੋਂ ਹੈ, ਚਾਹੇ ਕੋਈ ਮੁਸਲਿਮ ਧਰਮ ਤੋਂ ਹੈ ਚਾਹੇ ਕੋਈ ਈਸਾਈ ਧਰਮ ਤੋਂ ਹੈ, ਸਾਡਾ ਭਾਈਚਾਰਾ ਹਰ ਧਰਮ ਦੇ ਨਾਲ ਹੈ।
ਜੀ। ਜੀ, ਜੀ, ਜੀ। ਜੀ,
ਔਰ ਸਾਡੀ ਪਾਰਟੀ ਦੇ ਵਿੱਚ ਵੀ ਹਰ ਬੰਦੇ ਨੂੰ ਬਰਾਬਰ ਦਾ ਮਾਣ ਬਖਸ਼ਿਆ ਜਾਂਦਾ। ਇੱਦਾਂ ਹੀ ਸੰਘ ਦੇ ਵਿੱਚ ਵੀ ਹਰ ਧਰਮ ਦਾ ਬੰਦਾ ਕੰਮ ਕਰ ਰਿਹਾ।
ਜੀ
ਠੀਕ ਹੈ, ਆਪਾਂ ਲੋਕ ਰਾਜਨੀਤਿਕ ਤੌਰ ਤੇ ਫੋਟੋਆਂ ਤੇ ਅੱਗੇ ਆਉਂਦੇ ਹਾਂ, ਪਰ ਸੰਘ ਦੇ ਵਿੱਚ ਐਸਾ ਕੋਈ ਨਹੀਂ ਹੈ ਕਿ ਕੋਈ ਸੇਵਾ ਕਰਕੇ, ਚੰਗਾ ਕੰਮ ਕਰਕੇ ਵੀ ਫੋਟੋ ਖਿਚਾਏ।
ਜੀ ਜੀ। ਵਿਜੇ ਦਸ਼ਮੀ ਖਾਸ ਦੁਸਹਿਰਾ ਤੁਸੀਂ ਵੀ ਜ਼ਿਕਰ ਕੀਤਾ ਹੈਗਾ, ਦੁਸਹਿਰੇ ਵਾਲੇ ਦਿਨ ਵਿਸ਼ੇਸ਼ ਪ੍ਰੋਗਰਾਮ ਰੱਖਿਆ ਜਾਂਦਾ ਸੰਘ ਵੱਲੋਂ, ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਹੈ ਜੀ, ਉਸ ਦਿਨ ਆਪਣੀ ਇੱਕ ਕਹਿ ਲਓ ਕਿ ਲੋਕਾਂ ਦੇ ਵਿੱਚ ਦੱਸਿਆ ਜਾਂਦਾ ਕਿ ਸੰਘ ਇੱਕ ਬੜਾ ਹੀ ਡਿਸਿਪਲਿਨ ਤਰ੍ਹਾਂ ਨਾਲ ਰਹਿੰਦਾ ਇੱਕ ਰੂਟ ਮਾਰਚ ਕੱਢ ਕੇ ਆਪਣੀ ਇੱਕ ਸ਼ਕਤੀ ਪ੍ਰਦਰਸ਼ਨ ਕਹਿ ਲਓ ਆਯੋਜਨ ਕੀਤਾ ਜਾਂਦਾ, ਲੋਕਾਂ ਤੱਕ ਮੈਸੇਜ ਦਿੱਤਾ ਜਾਂਦਾ ਕਿ ਦੁੱਖ ਸੁੱਖ ਦੇ ਵਿੱਚ ਸੰਘ ਤੁਹਾਡੇ ਨਾਲ ਹਰ ਪੱਖੋਂ ਖੜਾ, Punjab ਲਈ, ਪੂਰੇ ਦੇਸ਼ ਭਾਰਤ ਲਈ ਸੰਘ ਪੂਰੀ ਤਰ੍ਹਾਂ ਸਭ ਦੇ ਨਾਲ।
ਜੀ ਜੀ, ਜੀ ਤੁਸੀਂ ਪਰਿਵਾਰਕ ਤੌਰ ਤੇ ਪਿਛਲੇ ਲੰਬੇ ਸਮੇਂ ਤੁਹਾਡੇ, ਜਿਵੇਂ ਤੁਸੀਂ ਦੱਸਿਆ, ਤੁਹਾਡੇ ਦਾਦਾ ਜੀ ਵੀ ਸੰਘ ਨਾਲ ਤੇ ਭਾਰਤੀ ਜਨਤਾ ਪਾਰਟੀ ਜੁੜੇ ਆ। ਭਾਈ ਜਦੋਂ ਤੁਸੀਂ ਰਾਜਨੀਤੀ ਵਿੱਚ ਪੈਰ ਧਰਿਆ ਤੇ ਅੱਜ ਆਪਾਂ 2025 ਦੇ ਵਿੱਚ ਗੱਲ ਕਰ ਰਹੇ ਹਾਂ, ਕੀ ਕੁਝ ਤਬਦੀਲੀਆਂ ਤੁਸੀਂ ਰਾਜਨੀਤੀ ਵਿੱਚ ਦੇਖੀਆਂ ਹੈਗੀਆਂ?
ਦੇਖੋ, ਤਬਦੀਲੀਆਂ ਇਹ ਹੈ ਜੀ, ਅੱਜ ਦਾ ਜੋ ਟਾਈਮ ਹੈ ਰਾਜਨੀਤੀ ਦਾ, ਦੇਖੋ, ਜਿਹੜਾ ਬੰਦਾ ਰਾਜਨੀਤੀ ਦੇ ਵਿੱਚ ਆ ਕੇ ਠੀਕ ਹੈ ਕਿ ਫੋਟੋਆਂ ਖਿਚਾ ਕੇ ਚਲੇ ਜਾਂਦਾ, ਉਹਦੀ ਵੈਲਿਊ ਬਿਲਕੁਲ ਨਹੀਂ ਪੈਂਦੀ। ਰਾਜਨੀਤੀ 'ਚ ਅਗਰ ਤੁਸੀਂ ਸਕਰੀय ਰਹਿਣਾ ਤਾਂ ਤੁਹਾਨੂੰ ਲੋਕਾਂ ਦਾ ਕੰਮ ਕਰਨਾ ਪਊਗਾ, ਲੋਕਾਂ ਦਾ ਭਲਾ ਕਰਨਾ ਪਊਗਾ, ਲੋਕਾਂ ਦੀ ਜੋ ਇਸ਼ੂਜ਼ ਨੇ ਉਹਨਾਂ ਨੂੰ ਚੱਕਣਾ ਪਊਗਾ ਔਰ ਜੋ ਲੋਕਾਂ ਨੂੰ ਜ਼ਰੂਰਤ ਹੈ ਔਖੇ ਵੇਲੇ ਦੇ ਵਿੱਚ, ਉਹ ਆਪਾਂ ਨੂੰ ਨਾਲ ਖੜਨਾ ਪਊਗਾ।
ਜੀ, ਤੁਸੀਂ ਜਦੋਂ ਗੱਲ ਕੀਤੀ ਹੈ ਵੀ ਜਦੋਂ ਤੁਹਾਡੇ ਬਜ਼ੁਰਗ ਮੰਡਲ ਦੇ ਵਿੱਚ ਕੰਮ ਕਰਦੇ ਸੀ, ਉਹ ਉਸ ਸਮੇਂ 11 ਵਾਰਡਾਂ ਦਾ ਇੱਕ ਮੰਡਲ ਹੁੰਦਾ ਸੀ। ਅੱਜ ਤੁਸੀਂ ਮੰਡਲ ਪ੍ਰਧਾਨ ਹੋ, ਤੁਹਾਡੇ ਅੰਡਰ ਕਿੰਨੇ ਵਾਰਡ ਨੇ ਤੇ ਮੰਡਲ ਪ੍ਰਧਾਨ ਦਾ ਕੰਮ ਕੀ ਹੁੰਦਾ?
ਜਦੋਂ ਮੇਰੇ ਫਾਦਰ ਸਾਹਿਬ ਸੀਗੇ ਸਵਰਗੀ ਸ਼੍ਰੀ ਜਗਤ ਭੂਸ਼ਣ ਜੀ ਜੌਹਰ, ਉਹ ਈਸਟ ਮੰਡਲ ਦੇ ਪ੍ਰਧਾਨ ਹੁੰਦੇ ਸੀ। ਉਸ ਦੇ ਅੰਦਰ ਟੋਟਲ 11 ਵਾਰਡ ਦੇ ਉੱਪਰ ਇੱਕ ਪ੍ਰਧਾਨ ਲਗਾਇਆ ਜਾਂਦਾ ਸੀ ਭਾਰਤੀ ਜਨਤਾ ਪਾਰਟੀ ਵੱਲੋਂ, ਤਾਂ ਕਿ ਉਹ ਸਾਰੀ ਪਾਰਟੀ ਦੇ ਜਿੰਨੇ ਵੀ ਕਾਰਿਆਕਰਤਾ ਨੇ, ਕੋਈ ਵਰਕਰ ਹੈ, ਕੋਈ ਬੂਥ ਪ੍ਰਧਾਨ ਹੈ, ਕੋਈ ਕੌਂਸਲਰ ਹੈ, ਸਾਰਿਆਂ ਨੂੰ ਇੱਕ ਕਰਕੇ ਚੱਲਣਾ ਔਰ ਸਾਰੀ ਪਾਰਟੀ ਨੂੰ ਸਮੇਟ ਕੇ ਚੱਲਣਾ, ਪਾਰਟੀ ਦੀਆਂ ਕੋਈ ਵੀ ਨੀਤੀਆਂ ਉਹ ਲੋਕਾਂ ਤੱਕ ਪਹੁੰਚਾਉਣੀਆਂ, ਉਹ ਸਾਰਾ ਮੰਡਲ ਪ੍ਰਧਾਨ ਦੇ ਅੰਦਰ। ਤੇ ਹੁਣ ਜੋ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਜੀ, ਇਹਦੇ ਵਿੱਚ ਇੱਕ ਮੰਡਲ ਦੇ ਅੰਡਰ ਤਿੰਨ ਵਾਰਡ ਆਉਂਦੇ ਆ। ਪੂਰੇ ਸੈਂਟਰਲ ਹਲਕੇ ਦੇ ਅੰਡਰ ਚਾਰ ਮੰਡਲ ਨੇ। ਇੱਕ ਮੰਡਲ ਦੇ ਅੰਦਰ ਤਿੰਨ ਵਾਰਡ।
ਤਿੰਨ ਵਾਰਡ।
ਤਿੰਨ ਵਾਰਡਾਂ ਦਾ ਮਤਲਬ ਇੱਕ ਉੱਪਰ ਪ੍ਰਧਾਨ ਲਗਾਇਆ ਜਾਂਦਾ। ਉਹ ਸਾਰਾ ਸੰਗਠਨ ਦਾ ਜਿੰਨਾ ਵੀ ਕੰਮ ਹੈ, ਚਾਹੇ ਕੋਈ ਬੂਥ ਲੈਵਲ ਤੱਕ ਹੈ, ਕੋਈ ਸ਼ਕਤੀ ਕੇਂਦਰ ਇੰਚਾਰਜ ਬਣਾਏ ਜਾਂਦੇ ਆ ਸਾਡੇ, ਚਾਹੇ ਕੋਈ ਪਾਰਟੀ ਦੇ ਅਹੁਦੇਦਾਰ ਹੈ ਜਾਂ ਪਾਰਟੀ ਦੀਆਂ ਕੋਈ ਵੀ ਸਕੀਮ ਹੈ, ਕੋਈ ਵੀ ਨੀਤੀਆਂ, ਉਹ ਸਾਰੀਆਂ ਘਰਾਂ ਘਰਾਂ ਤੱਕ ਪਹੁੰਚਾਉਣੀਆਂ ਔਰ ਪਾਰਟੀ ਨੂੰ ਸੰਗਠਿਤ ਕਰਕੇ ਚੱਲਣਾ। ਕੋਈ ਵੀ ਮੁੱਦਾ, ਕੋਈ ਵੀ ਚੀਜ਼ ਆ, ਹਰ ਬੰਦੇ ਨੂੰ ਹਰ ਵਾਰਡ ਦੇ ਵਿੱਚ, ਪੂਰੇ ਮੰਡਲ ਦੇ ਵਿੱਚ, ਸਾਰੇ ਹਲਕੇ ਦੇ ਵਿੱਚ, ਪੂਰੇ ਲੁਧਿਆਣੇ ਦੇ ਵਿੱਚ ਪਾਰਟੀ ਨੂੰ ਸੰਗਠਿਤ ਕਰਕੇ ਚੱਲਣਾ, ਇਹੀ ਮੰਡਲ ਪ੍ਰਧਾਨ ਦੀ ਡਿਊਟੀ ਹੁੰਦੀ ਹੈ।
ਤੁਸੀਂ ਮੰਡਲ ਪ੍ਰਧਾਨ ਦਾ ਜ਼ਿਕਰ ਕੀਤਾ, ਪਰ ਤੁਸੀਂ ਪਾਰਟੀ ਦੇ ਅਹੁਦੇਦਾਰ ਹੋਵੋਗੇ, ਇੱਕ ਪਾਸੇ ਸਿਲੈਕਟਡ ਜਿਹੜੇ ਕਹਿੰਦੇ ਨੇ ਵੋਟਾਂ ਨਾਲ ਕਾਉਂਸਲਰ ਬਣਦੇ ਨੇ, ਤਾਲਮੇਲ ਹੁੰਦਾ ਫਿਰ ਕਿਤੇ ਇਹ ਗੱਲ ਤਾਂ ਨਹੀਂ ਹੁੰਦੀ ਯਾਰ ਮੈਂ ਤਾਂ ਸਿਲੈਕਟ ਹੋ ਕੇ ਆਇਆ VOTING ਦੇ ਵਿੱਚ ਤੇ ਇਹ ਤਾਂ ਮੰਡਲ ਪ੍ਰਧਾਨ ਪਾਰਟੀ ਦੇ ਹੀ ਨੇ?
ਨਹੀਂ, ਕੁਛ ਇੱਦਾਂ ਦਾ ਤਾਂ ਦੇਖੋ, ਮੈਂ ਤਾਂ ਸਭ ਤੋਂ ਛੋਟਾ ਇੱਕ ਯੁਵਾ ਕਹਿ ਲਓ ਮੈਨੂੰ, ਇੱਕ ਸਾਰੇ ਲੁਧਿਆਣੇ ਦੇ ਵਿੱਚ ਸਭ ਤੋਂ ਛੋਟਾ ਮੰਡਲ ਪ੍ਰਧਾਨ ਮੈਂ ਬਣਾਇਆ ਗਿਆ। ਮੈਨੂੰ ਤਾਂ ਦੇਖੋ ਹਜੇ ਤੱਕ ਇੱਦਾਂ ਦੀ ਕੋਈ ਦਿੱਕਤ ਆਈ
ਜੀ। ਤਾਲਮੇਲ ਹੈ ਪੂਰਾ ਕਾਉਂਸਲਰ
ਵਧੀਆ ਤਾਲਮੇਲ ਹੈ ਜੀ। ਸਾਡੇ ਕੌਂਸਲਰ ਵੀ ਨੇ, ਜਿੰਨੇ ਵੀ ਤਿੰਨ ਕੌਂਸਲਰ ਮੇਰੇ ਮਤਲਬ ਆਉਂਦੇ ਆ ਉਹ ਵਧੀਆ ਆਪਣੇ ਨਾਲ ਤਾਲਮੇਲ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਪਾਰਟੀ ਦੀ ਡਟ ਕੇ ਕੰਮ ਕਰਦੇ ਆ, ਜੋ ਵੀ ਪਾਰਟੀ ਵੱਲੋਂ ਦਿਸ਼ਾ ਨਿਰਦੇਸ਼ ਹੁੰਦਾ ਔਰ ਸੰਗਠਿਤ ਹੋ ਕੇ ਕੰਮ ਕਰੀਦਾ। ਕੋਈ ਐਸੀ ਮੈਨੂੰ ਤਾਂ ਅੱਜ ਤੱਕ ਦਿੱਕਤ ਆਈ ਨਹੀਂ, ਕਦੇ ਵੀ ਨਹੀਂ ਆਈ।
ਕਦੇ ਵੀ ਨਹੀਂ ਆਈ ਦਿੱਕਤ? ਜੀ ਭਾਜੀ, ਪਿਛਲੇ ਦਿਨੀ ਅਸੀਂ ਯੋਗੇਸ਼ ਹਾਂਡਾ ਜਿਹੜੇ ਯੂਥ Congress, ਜਿਵੇਂ ਤੁਸੀਂ ਯੂਥ ਦੇ ਵਿੱਚ, ਉਹ ਵੀ ਯੂਥ Congress ਦੇ ਵਿੱਚ ਉਹ ਵੱਖ-ਵੱਖ ਅਹੁਦੇ ਤੇ ਰਹੇ ਨੇ, ਉਹਨਾਂ ਦਾ ਕਹਿਣਾ ਇਸ ਤਰ੍ਹਾਂ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀ ਹੈ। ਤੁਸੀਂ ਇਸ ਚੀਜ਼ ਨਾਲ ਇਤਫਾਕ ਰੱਖਦੇ ਹੋ?
ਨਹੀਂ, ਦੇਖੋ ਜੀ, ਭਾਰਤੀ ਜਨਤਾ ਪਾਰਟੀ Punjab ਦੇ ਆਉਣ ਵਾਲੇ ਟਾਈਮ ਦੇ ਵਿੱਚ ਨੰਬਰ 1 ਪਾਰਟੀ ਹੋਊਗੀ। ਜਿੱਦਾਂ ਹਿੰਦੁਸਤਾਨ ਦੇ ਵਿੱਚ ਨੰਬਰ 1 ਪਾਰਟੀ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਭਾਰਤੀ ਜਨਤਾ ਪਾਰਟੀ, ਇੱਦਾਂ ਹੀ Punjab ਦੀ ਨੰਬਰ 1 ਪਾਰਟੀ ਉਹ ਹੋਊਗੀ।
ਹੁਣ Punjab ਦੇ ਲੋਕਾਂ ਨੂੰ ਜਾਂ ਦੂਜੀ ਪਾਰਟੀਆਂ ਦੇ ਲੀਡਰ ਨੂੰ ਡਰ ਲੱਗ ਰਿਹਾ, ਹੈ ਸਾਡਾ ਭਰਾ ਹੀ ਹੈ ਯੋਗੇਸ਼ ਹਾਂਡਾ, ਕੋਈ ਇੱਦਾਂ ਦੀ ਗੱਲ ਨਹੀਂ। ਠੀਕ ਹੈ, ਸਾਡੇ ਮਤਲਬ ਮਤਭੇਦ ਹੋ ਸਕਦੇ ਆ, ਮਨਭੇਦ ਨਹੀਂ ਹੈ ਕਿਸੇ ਦੇ। ਆਪਸ ਰਾਜਨੀਤਿਕ ਤੌਰ ਤੇ ਕੋਈ ਨਾ ਕੋਈ ਮਤਭੇਦ ਹੋ ਸਕਦੇ ਆ ਪਰ ਮਨਭੇਦ ਕਦੀ ਹੁਣ ਬਾਕੀ ਪਾਰਟੀਆਂ ਨੂੰ ਇਹ ਹੈ ਵੀ ਭਾਜਪਾ ਤੋਂ ਡਰ ਲੱਗ ਰਿਹਾ।
ਜੀ, ਜੀ। ਜੀ।
ਲੋਕਾਂ ਨੇ Congress ਵੀ ਵਰਤ ਕੇ ਦੇਖ ਲਈ, ਲੋਕਾਂ ਨੇ ਝਾੜੂ ਨੂੰ ਵੀ ਵਰਤ ਕੇ ਦੇਖ ਲਿਆ, ਜੋ ਕਿ ਸਰਕਾਰ ਤੁਹਾਨੂੰ ਪਤਾ Punjab ਦੇ ਵਿੱਚ ਫੇਲ ਹੋ ਚੁੱਕੀ ਹੁਣ ਲੋਕਾਂ ਨੂੰ ਇੱਕ ਵਿਸ਼ਵਾਸ ਬਣਦਾ ਜਾ ਰਿਹਾ ਭਾਜਪਾ ਦੇ ਉੱਤੇ ਕਿ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਹੈ ਉਹੀ ਸਰਕਾਰ ਸਟੇਟ ਦੇ ਵਿੱਚ ਆਣੀ ਚਾਹੀਦੀ ਦੇਖੋ, ਆਪਾਂ ਵੀ ਲੋਕ ਸਾਰੀ ਦਿਹਾੜੀ ਲੋਕਾਂ 'ਚ ਵਿਚਰਦੇ ਹਾਂ, ਇਹੀ ਸੋਚ ਬਣਾਉਣੀ ਚਾਹੀਦੀ ਪੰਜਾਬੀਆਂ ਨੂੰ ਵੀ, ਔਰ ਬਣ ਵੀ ਰਹੀ ਹੈ ਕਿ ਜਿਹੜੀ ਸਰਕਾਰ ਸਟੇਟ ਦੇ ਵਿੱਚ ਹੈ, ਸੈਂਟਰ ਦੇ ਵਿੱਚ ਹੈ, ਉਹੀ ਸਟੇਟ ਦੇ ਵਿੱਚ ਆਣੀ ਚਾਹੀਦੀ, ਤਾਂ ਹੀ ਆਪਣੇ Punjab ਦੀ ਤਰੱਕੀ ਹੋ ਸਕਦੀ।
ਜੀ। ਜੀ ਜੀ। ਜੀ ਜੀ। ਡਬਲ ਇੰਜਨ ਦੀ ਸਰਕਾਰ ਕਹਿ ਰਹੇ ਹੋ ਤੁਸੀਂ?
ਡਬਲ ਇੰਜਨ ਦੀ ਸਰਕਾਰ ਹੈ ਜੀ, ਔਰ ਇਹ ਕੋਈ ਮੈਂ ਆਪਣੇ ਮੂੰਹੋਂ ਨਹੀਂ ਕਹਿ ਰਿਹਾ, ਇਸ ਚੀਜ਼ਾਂ ਦੀ ਐਗਜ਼ਾਮਪਲਾਂ ਸੈੱਟ ਨੇ। ਤੁਸੀਂ ਹਰਿਆਣੇ ਦੇ ਵਿੱਚ ਜਾ ਕੇ ਦੇਖੋ ਕਈ ਤਰ੍ਹਾਂ ਦੇ ਸਕੀਮਾਂ ਐਸੀਆਂ ਨੇ ਜੋ ਆਪਣੇ Punjab ਦੇ ਵਿੱਚ ਲਾਗੂ ਵੀ ਨਹੀਂ ਕੀਤੀਆਂ ਜਾ ਰਹੀਆਂ।
ਜੀ, ਜੀ।
ਅੱਜ ਜੋ ਦੇਖੋ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ, ਇਹ ਮੋਦੀ ਜੀ ਨੇ ਪਹਿਲੇ ਦਿਨ ਤੋਂ ਹੀ ਇੱਕ ਸਕੀਮ ਚਲਾਈ ਹੋਈ ਹੈ ਕਿ ਖੇਤ ਦਾ ਬੀਮਾ ਕਰ ਦਿੱਤਾ ਜਾਂਦਾ ਹੈ ਪਰ ਉਹ ਆਪਣੀ Punjab ਸਰਕਾਰ ਇੱਥੇ ਲਾਗੂ ਹੀ ਨਹੀਂ ਹੋਣ ਦਿੰਦੀ ਮੋਦੀ ਜੀ ਨੇ ਚਲਾਈ ਹੋਈ ਹੈ ਆਪਣੀ ਆਯੁਸ਼ਮਾਨ ਕਾਰਡ ਦੀ ਯੋਜਨਾ, ਉਹ ਆਪਣੇ Punjab ਸਰਕਾਰ ਇੱਥੇ ਲਾਗੂ ਹੀ ਨਹੀਂ ਹੋਣ ਦੇ ਔਰ ਇੱਦਾਂ ਦੀਆਂ ਕਈ ਸਕੀਮਾਂ ਨੇ ਜੋ Punjab ਦੇ ਵਿੱਚ ਆਪਾਂ ਲੋਕ ਵਾਂਝੇ ਹਾਂ ਪੰਜਾਬੀ, ਨਹੀਂ ਤਾਂ ਸਾਨੂੰ ਅੱਜ ਕਿਸੇ ਦੇ ਸਾਹਮਣੇ ਹੱਥ ਨਾ ਅੱਡਣਾ ਪਏ ਜਿੰਨੇ ਸਾਡੇ ਪੰਜਾਬੀ ਭਰਾ ਅੱਜ ਦੁਖੀ ਨੇ, ਕਿਸੇ ਨੂੰ ਵੀ ਉਹਨਾਂ ਨੂੰ ਲੋੜ ਨਾ ਪਏ, ਸਿੱਧਾ ਸੈਂਟਰ ਦਾ ਜੋ ਅਗਰ ਉਹ ਬੀਮਾ ਹੋਇਆ ਹੁੰਦਾ ਹਰ ਕਿਸਾਨ ਦਾ, ਤੇ ਉਹਨਾਂ ਦੇ ਖਾਤੇ 'ਚ ਸਿੱਧੇ ਪੈਸੇ ਅੱਜ ਆਣੇ
ਜੀ ਜੀ, ਜੀ। ਜੀ। ਜੀ ਜੀ। ਆਏ ਨਹੀਂ ਸੀ ਜੀ।
ਕਿਉਂਕਿ ਇਹ ਸਰਕਾਰ ਆਪਾਂ ਦੇਖੀ ਹੈ ਵੀ ਇਹ ਤਾਂ 12,000 ਕਰੋੜ ਰੁਪਏ ਜਿਹੜਾ NDRF ਦਾ ਫੰਡ ਹੈ ਉਹ ਵੀ ਖਾ ਕੇ ਬੈਠੀ ਔਰ ਇਸੀ ਚੀਜ਼ਾਂ ਤੋਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਡਰ ਰਹੀਆਂ ਨੇ ਕਿ 2027 ਦੇ ਵਿੱਚ ਭਾਜਪਾ ਨੂੰ ਲੋਕਾਂ ਨੇ ਵਿਸ਼ਵਾਸ ਦੇ ਕੇ ਜਿਤਾਉਣਾ ਤੇ ਸਰਕਾਰ ਬਣਾਉਣੀ।
ਜੀ ਜੀ। ਜੀ ਭਾਈ ਤੁਸੀਂ ਗੱਲ ਕੀਤੀ ਹੈ ਵੀ ਮਨਭੇਦ ਨਹੀਂ ਹੋਣੇ ਚਾਹੀਦੇ, ਮਨਭੇਦ ਨਹੀਂ ਹੋਣੇ ਚਾਹੀਦੇ ਹੈਗੇ, ਵਿਚਾਰਕ ਮਤਭੇਦ ਚੱਲੇ ਜਾਂਦੇ ਆ। ਤੁਸੀਂ ਕਿੰਨਾ ਕੁ ਸਹੀ ਸਮਝਦੇ ਹੋ? ਕੁਝ ਸੀਰੀਅਸ ਲੈ ਲੈਂਦੇ ਯਾਰ ਨਹੀਂ ਇਹ ਫਲਾਨੀ ਪਾਰਟੀ ਦਾ ਵਾ, ਇਹਨੂੰ ਤਾਂ ਆਪਾਂ ਬੁਲਾਉਣਾ ਹੀ ਨਹੀਂ ਹੈਗਾ। ਉਹ ਚੀਜ਼ਾਂ ਚਾਹੀਦੀਆਂ ਨੇ ਰਾਜਨੀਤੀ ਵਿੱਚ?
ਨਹੀਂ ਚਾਹੀਦੀਆਂ। ਆਪਾਂ ਆਪਣੇ Punjab ਨੂੰ ਤਰੱਕੀ ਦਿਵਾਉਣੀ ਹੈ, ਆਪਾਂ ਆਪਣੇ ਦੇਸ਼ ਨੂੰ ਤਰੱਕੀ ਦਿਵਾਉਣੀ ਹੈ ਜੋ ਉਹਦੇ ਲਈ ਚੰਗਾ ਹੋਣਾ ਚਾਹੀਦਾ ਉਹ ਸਭ ਆਪਾਂ ਨੂੰ ਰਲ ਕੇ ਕਰਨਾ ਚਾਹੀਦਾ।
ਜੀ।
ਜੇ ਕੋਈ ਭਰਾ ਸਾਡਾ ਚੰਗਾ ਕੰਮ ਕਰ ਰਿਹਾ ਚਾਹੇ ਉਹ ਕੌਂਸਲਰ ਹੈ, ਚਾਹੇ ਕੋਈ MLA, ਤੇ ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ ਸਾਨੂੰ ਕਿ ਉਹਦੀ ਇਹ ਨਹੀਂ ਕਿ ਆਪਾਂ ਮਤਭੇਦ ਰੱਖ ਕੇ, ਮਨਭੇਦ ਰੱਖ ਕੇ ਉਹਦੇ ਨਾਲ ਆਪਾਂ ਵੈਰ ਚੱਕੀ ਰੱਖੀਏ ਕਿਉਂਕਿ ਦੇਖੋ ਆਪਾਂ ਲੋਕ ਸਾਰੇ ਇਕੱਠੇ ਹੋਵਾਂਗੇ, ਮੁੱਦਾ ਸਹੀ ਹੋਣਾ ਚਾਹੀਦਾ, ਲੋਕਾਂ ਦਾ ਭਲਾ ਹੋਣਾ ਚਾਹੀਦਾ, ਤੇ ਠੀਕ ਹੈ ਉੱਥੇ ਕਿਸੇ ਇੱਕ ਪਲੇਟਫਾਰਮ ਤੇ ਆਪਾਂ ਨੂੰ ਇਕੱਠੇ ਵੀ ਹੋਣਾ ਪਏ, ਕੋਈ ਇੱਦਾਂ ਦੀ ਗੱਲ।
ਜੀ, ਜੀ। ਜੀ। ਤੁਸੀਂ ਗੱਲ ਕੀਤੀ ਵੀ ਜੋ ਕੋਈ ਵਧੀਆ ਕੰਮ ਕਰੇ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ, ਸ਼ਲਾਘਾ ਕਰਨੀ ਚਾਹੀਦੀ ਹੈ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ, ਉਹ ਤੁਹਾਡੇ ਇਲਾਕੇ ਦੇ ਵਿਧਾਇਕ ਹੈਗੇ ਨੇ ਤੁਹਾਡਾ ਮੰਡਲ ਉਹਨਾਂ ਦੇ ਹਲਕੇ ਦੇ ਵਿੱਚ ਪੈਂਦਾ, ਮੰਨਦੇ ਹੋ ਵੀ ਉਹਨਾਂ ਨੇ ਸਹੀ ਕੰਮ ਕੀਤੇ ਨੇ ਹੁਣ ਤੱਕ?
ਜੀ, ਬਿਲਕੁਲ। ਦੇਖੋ ਜੀ, ਇਹਦਾ ਜਵਾਬ ਲੋਕ ਜ਼ਿਆਦਾ ਵਧੀਆ ਦੇ ਸਕਦੇ ਨੇ। ਉਹ ਸਹੀ ਕੰਮ ਕਰ ਰਹੇ ਜਾਂ ਨਹੀਂ ਕਰ ਰਹੇ, ਜੋ ਉਹਨਾਂ ਦੀ ਸਰਕਾਰ ਕੰਮ ਕਰ ਰਹੀ ਹੈ ਉਹ ਬਹੁਤ ਮਾੜੇ ਕੰਮ ਕਰ ਰਹੀ ਹੈ ਉਹ ਦੇਖੋ ਪਿੱਛੇ ਜੇ ਕੈਂਪ ਲੱਗੇ ਆ ਸਾਡੇ, ਹਰ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਸੀਗੇ ਉਹ ਕੈਂਪ ਲਈ ਉਹ ਕਿੱਦਾਂ ਤੁਸੀਂ ਦੇਖਿਆ ਵੀ ਸਾਡੇ ਵਰਕਰਾਂ ਨੂੰ ਚੱਕ ਚੱਕ ਕੇ ਥਾਣੇ ਦੇ ਅੰਦਰ ਕੀਤਾ ਗਿਆ, ਕੀ ਉਹ ਸਹੀ ਸੀਗਾ?
ਜੀ। ਜੀ। ਜੀ।
ਉਹ ਜਿਹੜੇ ਕੈਂਪ ਲਗਾਏ ਜਾ ਰਹੇ ਸੀਗੇ ਲੋਕਾਂ ਦੇ ਭਲੇ ਲਈ ਸੀਗੇ ਤੇ ਜੇ ਉਹ ਕੈਂਪ ਲੱਗਦੇ ਅੱਜ ਲੋਕਾਂ ਨੂੰ ਸੈਂਟਰ ਦੀਆਂ ਸਕੀਮਾਂ ਮਿਲਦੀਆਂ ਤਾਂ ਕਿ ਲੋਕਾਂ ਤੱਕ ਜਿਹੜੀ ਲੋੜ ਹੈ ਉਹ ਪਹੁੰਚਦੀ ਉਹ ਸਰਕਾਰ ਨੇ ਨਹੀਂ ਪਹੁੰਚਣ ਦਿੱਤੀ ਤੇ ਮੈਂ ਤਾਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੀ ਇਹੀ ਕਹਿਣਾ ਕਿ ਤੁਸੀਂ ਠੀਕ ਹੈ ਜੀ ਆਪਣੀ ਸਰਕਾਰ ਤੱਕ ਅਪੀਲ ਕਰੋ ਕਿ ਜੋ ਲੋਕਾਂ ਦੇ ਹਿੱਤ ਲਈ ਕੰਮ ਹੈ ਉਹ ਹੋਣੇ ਚਾਹੀਦੇ ਚਾਹੇ ਉਹ ਸਰਕਾਰ ਸੈਂਟਰ ਦਾ ਕੰਮ ਹੋਵੇ, ਚਾਹੇ ਉਹ ਕਿਸੇ ਦੀ ਸਕੀਮ ਹੋਵੇ, ਲੋਕਾਂ ਤੱਕ ਪਹੁੰਚਣੀ ਚਾਹੀਦੀ।
ਜੀ। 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 ਜੀ ਜੀ। ਜੀ।
ਹੁਣ ਦੇਖੋ GST Modi ji ਨੇ ਘਟਾ ਕੇ ਘਰਾਂ ਘਰ ਵਿੱਚ ਖੁਸ਼ੀ ਲਿਆਂਦੀ ਦੀਵਾਲੀ ਦੇ।
ਜੀ।
ਤੁਸੀਂ ਦੇਖੋ ਗੱਡੀਆਂ ਅੱਜ ਲੋਕ ਲੈਣ ਜਾ ਰਹੇ, 2-2 ਲੱਖ ਰੁਪਏ ਗੱਡੀਆਂ ਸਸਤੀਆਂ ਹੋ ਗਈਆਂ।
ਜੀ।
ਰਾਸ਼ਨ ਦਾ ਸਮਾਨ ਹੈ 40-40 50-50 ਰੁਪਏ ਕਿਲੋ ਦਾ ਸਮਾਨ, ਮਗਰ ਕਿਲੋ ਮਗਰ ਫਰਕ ਪਿਆ ਤੇ ਉਹ ਆਮ ਬੰਦੇ ਨੂੰ ਇੱਕ ਸਹਾਇਤਾ ਹੀ ਮਿਲੀ ਹੈ ਨਾ।
ਜੀ।
ਉਹਦੇ ਵਿੱਚ ਕੋਈ ਪਾਰਟੀ ਨਹੀਂ ਦੇਖੀ ਗਈ, ਕੋਈ ਜਾਤ ਨਹੀਂ ਦੇਖੀ ਗਈ, ਕੋਈ ਧਰਮ ਨਹੀਂ ਦੇਖਿਆ ਗਿਆ ਸਾਡੀ ਪਾਰਟੀ ਦੀ ਇਹੀ ਸੋਚ ਹੈ ਕਿ ਬਿਨਾਂ ਕਿਸੇ ਦੇ ਪੱਖਪਾਤ ਕੀਤੇ ਜਿਹੜੀਆਂ ਆਪਣੀਆਂ ਸਕੀਮਾਂ ਲੋਕਾਂ ਤੱਕ ਲਿਜਾਓ, ਕਿਉਂਕਿ ਦੇਖੋ ਸਰਕਾਰ ਹੁੰਦੀ ਹੈ ਲੋਕਾਂ ਲਈ ਜੇ ਸਰਕਾਰ ਲੋਕਾਂ ਲਈ ਕੰਮ ਕਰੂਗੀ ਤੇ ਆਪ ਲੋਕ ਸ਼ਲਾਘਾ ਕਰਨਗੇ ਜੇ ਸਰਕਾਰ ਲੋਕਾਂ ਤੇ ਕੰਮ ਕਰੂਗੀ ਉੱਤੇ ਤੇ ਫਿਰ ਲੋਕ ਦੁਖੀ ਹੋਣਗੇ
ਜੀ। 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 ਹਲਕਾ ਸੈਂਟਰ ਦੀ ਗੱਲ ਕੀਤੀ ਜਾਵੇ, ਇੱਥੋਂ ਪਹਿਲਾਂ ਵਿਧਾਇਕ ਰਹੇ ਨੇ, ਮੰਤਰੀ ਵੀ ਹਲਕਾ ਸੈਂਟਰਲ ਨੇ ਦਿੱਤਾ ਹੈਗਾ ਇੱਥੋਂ। ਦੋ ਵਾਰ ਇੱਥੋਂ ਬੀਜੇਪੀ ਨੂੰ ਮੈਂ ਕਹਿ ਸਕਦਾ ਦੁਬਾਰਾ ਮੁਕਾਮ ਹਾਸਲ ਨਹੀਂ ਹੋਇਆ, ਜਿੱਤ ਨਹੀਂ ਸਕੇ। ਉਹਦਾ ਕਾਰਨ ਕੀ ਮੰਨਦੇ ਤੁਸੀਂ?
ਕਾਰਨ ਦੇਖੋ ਜੀ, ਲੋਕ ਥੋੜਾ ਨਾ ਸਰਕਾਰਾਂ ਪੁਰਾਣੀਆਂ ਤੋਂ ਦੁਖੀ ਸੀਗੇ, ਦੁਖੀ ਸੀਗੇ। ਇੱਕ ਲੋਕ ਬਸ ਚੇਂਜ ਦੇ ਚੱਕਰ ਦੇ ਵਿੱਚ ਜੋ ਝਾੜੂ ਨੂੰ ਲਿਆਏ, ਉਹ ਗਲਤੀ ਲੋਕ ਕਰ ਬੈਠੇ ਉਹ ਹੁਣ ਲੋਕ ਮਹਿਸੂਸ ਵੀ ਕਰ ਰਹੇ ਆ, ਪਰ ਉਹ 2027 ਦੇ ਵਿੱਚ ਲੋਕ ਆਪਣੀ ਇਸ ਗਲਤੀ ਨੂੰ ਬਿਲਕੁਲ ਠੀਕ ਕਰਨਗੇ ਔਰ ਭਾਜਪਾ ਦੀ ਸਰਕਾਰ ਲਿਆ ਕੇ ਦੇਖੋ ਆਪਾਂ ਸਾਰੀਆਂ ਸਰਕਾਰਾਂ ਅੱਜ ਤੱਕ ਦੇਖ ਲਈਆਂ, Congress ਵੀ ਦੇਖ ਲਈ, ਅਕਾਲੀ ਵੀ ਦੇਖ ਲਏ, ਝਾੜੂ ਵਾਲੇ ਵੀ ਦੇਖ ਲਏ, ਰਹਿੰਦੀ ਹੈ ਤੇ ਸਿਰਫ Punjab ਕੋਲ ਇੱਕ ਬੀਜੇਪੀ ਸਰਕਾਰ ਔਰ ਭਾਜਪਾ ਸਰਕਾਰ ਕੋਲ ਇੱਕ ਤਾਕਤ ਹੈ ਕਿ ਸੈਂਟਰ ਦੀ ਤਾਕਤ ਹੈ, ਅਗਰ ਉਹ ਇੱਥੇ ਆਂਦੀ ਹੈ ਤੇ ਸੈਂਟਰ ਦੀ ਖੁੱਲਾ ਪੈਸਾ ਇੱਥੇ ਪਹੁੰਚੇਗਾ, ਖੁੱਲੀਆਂ ਸਕੀਮਾਂ ਇੱਥੇ ਪਹੁੰਚਣਗੀਆਂ ਜੋ ਕਿ ਬਾਕੀ ਸਟੇਟਾਂ ਦੇ ਵਿੱਚ ਪਹੁੰਚ ਰਹੀਆਂ ਮੈਂ ਵੀ ਇਹੀ ਆਸ ਕਰਦਾ ਲੋਕਾਂ ਤੋਂ ਔਰ ਅਪੀਲ ਕਰਦਾ ਕਿ ਇਦਾਂ ਹੀ ਭਾਜਪਾ ਦੀ ਸਰਕਾਰ 2027 ਦੇ ਵਿੱਚ ਬਣਾ ਕੇ ਆਪਣੇ Punjab ਨੂੰ ਆਪਾਂ ਖੁਸ਼ਹਾਲ ਕਰੀਏ।
ਜੀ। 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 ਜਦੋਂ ਭਾਜੀ ਗੱਲ ਵੋਟਾਂ ਦੀ ਆਉਂਦੀ ਹੈ, ਜੋ ਪਾਰਲੀਮੈਂਟ ਰਿਜ਼ਲਟ ਦਾ ਆਪਣਾ ਐਨਾਲਿਸਿਸ ਕਰਦੇ ਆ ਜਾਂ ਨਗਰ ਨਿਗਮ ਦਾ ਐਨਾਲਿਸਿਸ ਕਰਦੇ ਆ, ਤਾਂ ਵਿਰੋਧੀ ਪਾਰਟੀਆਂ ਕਹਿੰਦੇ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਈ ਹੈ ਉਹ ਪ੍ਰਭੂ ਸ਼੍ਰੀ ਰਾਮ ਮੰਦਿਰ ਕਰਕੇ ਪਈ ਸੀ, ਜਿਹੜਾ ਹੁਣ 27 ਵਿੱਚ ਨਹੀਂ ਪਏਗੀ। ਤੁਸੀਂ ਇਸ ਤੇ ਕੀ ਕਹਿਣਾ ਜੀ?
ਦੇਖੋ, ਪ੍ਰਭੂ ਸ਼੍ਰੀ ਰਾਮ ਦਾ ਕੰਮ ਸੀ ਜੋ ਦੇਖੋ ਕਿੰਨੇ ਸਾਲਾਂ ਤੋਂ ਲਟਕਦਾ ਆ ਰਿਹਾ ਸੀ ਜੇ ਅਗਰ ਮੋਦੀ ਜੀ ਦੀ ਸਰਕਾਰ ਦੇ ਵਿੱਚ ਜਾਂ ਭਾਜਪਾ ਦੀ ਸਰਕਾਰ ਦੇ ਵਿੱਚ ਉਹ ਮੰਦਿਰ ਬਣਿਆ ਤੇ ਲੋਕਾਂ ਨੇ ਉਸ ਚੀਜ਼ ਦੀ ਸ਼ਲਾਘਾ ਵੀ ਕੀਤੀ ਹੈ ਤੇ ਉਹ ਕੰਮ ਬਹੁਤ ਚੰਗਾ ਹੋਇਆ ਸਾਡੇ ਲੋਕਾਂ ਲਈ ਰਾਮ ਮੰਦਿਰ ਦੇ ਨਾਲ ਨਾਲ ਇਕੱਲੇ ਨਹੀਂ ਕਿ ਹਿੰਦੂਆਂ ਲਈ ਰਾਮ ਮੰਦਿਰ ਬਣਾਇਆ ਗਿਆ, ਮੋਦੀ ਜੀ ਨੇ ਕੀਤਾ ਕਿ ਆਪਣਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਗਿਆ।
ਜੀ। ਜੀ, ਜੀ।
ਉਹ ਆਪਣੇ ਸਿੱਖ ਭਾਈਚਾਰੇ ਨੂੰ ਦੇਖੋ ਧਾਰਮਿਕ ਤੌਰ ਤੇ ਕਿੰਨੀ ਵੱਡੀ ਉਧਰ ਦਿੱਤੀ ਹੈ। ਇਦਾਂ ਹੀ ਹਰ ਧਰਮ ਲਈ ਬਰਾਬਰ ਸੋਚਦੇ ਨੇ ਜੇ ਰਾਮ ਮੰਦਿਰ ਲਈ ਕੋਈ ਕੰਮ ਵਧੀਆ ਕੀਤਾ ਹੈ ਤੇ ਅਸੀਂ ਉਹਨਾਂ ਦੀ ਸ਼ਲਾਘਾ ਕਰਾਂਗੇ ਮੋਦੀ ਜੀ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਠੀਕ ਹੈ ਜੀ, ਉਹਨਾਂ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਜੋ ਆਪਣੇ ਮੈਨੀਫੈਸਟੋ ਦੇ ਵਿੱਚ ਚੀਜ਼ਾਂ ਲਿਖੀਆਂ ਸੀ ਉਹ ਕਰਕੇ ਦਿੱਤੀਆਂ
ਜੀ। ਜੀ। ਵੋਟਾਂ ਨਾਲ ਕੋਈ ਤਾਲੁਕਾਤ ਨਹੀਂ ਰੱਖਦੇ ਵੈਸੇ?
ਨਹੀਂ, ਵੋਟਾਂ ਨਾਲ ਤਾਲੁਕਾਤ ਬਿਲਕੁਲ ਰੱਖਦੀ ਹੈ ਜੀ। ਵੋਟਾਂ ਦੇਖੋ, ਮੈਂ ਤਾਂ ਇੱਕ ਚੀਜ਼ ਚਾਹੁੰਦਾ ਵੀ ਜਿਹੜਾ ਕੰਮ ਬੰਦਾ ਚੰਗਾ ਕਰ ਰਿਹਾ, ਚਾਹੇ ਰਾਮ ਮੰਦਿਰ ਬਣਾਇਆ, ਚਾਹੇ ਲੋਕਾਂ ਦੇ ਹਿੱਤ ਲਈ ਜੀ ਕੋਈ ਵੀ ਕੰਮ ਹੋ ਰਿਹਾ, ਤੇ ਲੋਕਾਂ ਨੂੰ ਬਿਲਕੁਲ ਉਹ ਸੋਚ ਕੇ ਵੋਟ ਪਾਣੀ ਚਾਹੀਦੀ।
ਇਹਦਾ ਅੱਗੇ ਅੱਗੇ 27 ਦੇ ਉਹੀ ਨਾ 27, ਉਹ ਕਹਿੰਦੇ ਵੀ ਚਲੋ ਰਾਮ ਮੰਦਿਰ ਬਣਿਆ ਸੀ 2024 ਦੇ ਵਿੱਚ ਜਨਵਰੀ ਵਿੱਚ ਬਣਾਇਆ, ਉਹਦਾ ਅਸਰ ਜੂਨ 'ਚ ਦੇਖਣ ਨੂੰ ਮਿਲਿਆ, ਪਰ ਹੁਣ ਉਸ ਚੀਜ਼ ਨੂੰ ਜਦੋਂ ਅਸੀਂ 27 ਵਿੱਚ ਇਲੈਕਸ਼ਨ ਪਾਰਟਿਸਿਪੇਟ ਕਰ ਰਹੇ ਹਾਂ, 3 ਸਾਲ ਹੋ ਜਾਣੇ।
ਦੇਖੋ, ਰਾਮ ਮੰਦਿਰ ਇੱਕ ਸੀਗਾ ਮੁੱਦਾ ਹੈਗਾ ਵੀ ਹੈ ਜੀ। ਦੇਖੋ ਸਾਡੇ ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦਾ, ਤੁਸੀਂ ਵੀ ਕਰਦੇ ਹੋ, ਪਰ ਇਹ ਚੀਜ਼ਾਂ ਦੇਖੋ ਸਾਡੇ ਦਿਲ 'ਚ ਹੈਗੀਆਂ। ਧਾਰਮਿਕ ਦੇ ਨਾਲ ਨਾਲ ਅੱਜ ਜੋ ਭਾਜਪਾ ਹੈ ਉਹ ਲੋਕਾਂ ਦੇ ਸਮਾਜਿਕ ਕੰਮ ਵੀ ਬਹੁਤ ਕਰ ਰਹੀ ਹੈ ਲੋਕਾਂ ਨੂੰ ਇੱਕ ਆਸ ਦਿਖ ਰਹੀ ਹੈ ਕਿ ਭਾਜਪਾ ਸਰਕਾਰ ਇੱਕ ਉਹ ਸਰਕਾਰ ਹੈ ਜਿਹੜੀ Punjab ਨੂੰ ਬਾਕੀ ਸਟੇਟਾਂ ਵਾਂਗੂ ਉੱਤੇ ਚੱਕ ਕੇ ਲਿਜਾ ਸਕਦੀ ਹੈ ਤੇ ਉਹੀ ਵਿਸ਼ਵਾਸ ਤੇ ਲੋਕ ਵੋਟ ਪਾਉਣਗੇ।
ਜੀ। ਜੀ,
ਰਾਮ ਮੰਦਿਰ ਤਾਂ ਠੀਕ ਹੈ, ਇੱਕ ਸੋਚ ਹੈਗੀ ਹੈ ਲੋਕਾਂ ਦੀ ਕਿ ਇਹ ਵੀ ਕੰਮ ਮੋਦੀ ਸਰਕਾਰ ਵੱਲੋਂ ਵਧੀਆ ਕੀਤਾ ਪਰ ਉਹਦੇ ਨਾਲ ਨਾਲ ਜੋ ਮੋਦੀ ਸਰਕਾਰ ਬਾਕੀ ਸਟੇਟਾਂ ਦੇ ਵਿੱਚ ਕੰਮ ਕਰ ਰਹੀ ਹੈ ਜਾਂ ਜੋ ਦੇਸ਼ ਲਈ ਕੰਮ ਕਰ ਰਹੀ ਹੈ, ਅੱਜ ਦੇਖੋ ਵਰਲਡ ਲੈਵਲ ਤੱਕ ਟਰੰਪ ਵਰਗਾ ਮੋਦੀ ਨੂੰ ਇੱਕ ਦਿਨ ਐਡਵਾਂਸ ਆਪਣੇ ਬਰਥਡੇ ਵਿਸ਼ ਕਰਦਾ ਜਾਂ ਆਪਰੇਸ਼ਨ ਸੰਦੂਰ ਹੁੰਦਾ, ਉਹਦੇ ਵਿੱਚ ਪਾਕਿਸਤਾਨ ਦੀ ਨੱਕ ਲਵਾਈ ਜਾਂਦੀ ਹੈ।
ਜੀ, ਜੀ ਜੀ,
ਕੀ ਇਹ ਚੀਜ਼ਾਂ ਲੋਕ ਨਹੀਂ ਦੇਖਣਗੇ?
ਜੀ ਵਿਰੋਧੀ ਤਾਂ ਇਹਨਾਂ ਚੀਜ਼ਾਂ ਵੀ ਸਵਾਲ ਚੱਕਦੇ, ਭਾਵੇਂ ਤੁਸੀਂ ਟਰੰਪ ਦਾ ਜ਼ਿਕਰ ਕੀਤਾ, ਭਾਵੇਂ ਆਪਰੇਸ਼ਨ ਸੰਦੂਰ ਦਾ ਜ਼ਿਕਰ ਕੀਤਾ।
ਬਿਲਕੁਲ ਨਾਲ ਨਾਲ ਵਿਰੋਧੀਆਂ ਦਾ ਕੰਮ ਹੈ ਜੀ ਵਿਰੋਧ ਕਰਨਾ, ਉਹਨੂੰ ਆਪਾਂ ਲੋਕ ਨਹੀਂ ਰੋਕ ਸਕਦੇ ਸਾਨੂੰ ਲੋਕਾਂ ਨੂੰ ਇੱਕ ਚੀਜ਼ ਸਿਖਾਈ ਜਾਂਦੀ ਹੈ ਵੀ ਜੋ ਤੁਹਾਡਾ ਕੰਮ ਹੈ ਪਬਲਿਕਲੀ ਤੁਸੀਂ ਉਹ ਕਰਨਾ, ਵਿਰੋਧੀਆਂ ਨੇ ਆਪਣਾ ਕੰਮ ਵਿਰੋਧ ਕਰਨਾ, ਉਹ ਕਰਨ ਜੀ, ਕੋਈ ਹਰਜ।
ਜੀ। ਜੀ, ਹਲਕਾ ਸੈਂਟਰਲ ਵਿੱਚ ਤੁਸੀਂ ਅੱਗੇ ਜੋ ਆਗਾਮੀ ਵਿਧਾਨ ਸਭਾ ਚੋਣ ਹੋਣੀ ਹੈ, ਆਪਣੇ ਮੰਡਲ ਵਾਸਤੇ ਕੀ ਸੋਚ ਰੱਖਦੇ ਹੋ ਵੀ ਕਿਵੇਂ ਅੱਗੇ ਜਿਹੜੀ ਸਟ੍ਰੈਟਜੀ ਤਿਆਰ ਕੀਤੀ ਜਾਏਗੀ ਵੀ ਦੁਬਾਰਾ ਪਾਰਟੀ ਨੂੰ ਜਿਤਾਇਆ?
ਮੰਡਲ ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੰਡਲ ਤੋਂ ਬਾਅਦ ਸਾਡੇ ਸ਼ਕਤੀ ਕੇਂਦਰ ਇੰਚਾਰਜ ਬਣਾਏ ਜਾਂਦੇ।
ਉਹਦਾ ਕੰਮ ਕੀ ਹੁੰਦਾ ਸ਼ਕਤੀ ਕੇਂਦਰ?
ਸ਼ਕਤੀ ਕੇਂਦਰ ਦੇ ਬੂਥ ਦੇ ਉੱਪਰ ਅਸੀਂ ਸ਼ਕਤੀ ਕੇਂਦਰ ਲਗਾਉਂਦੇ ਹਾਂ।
ਠੀਕ ਹੈ ਜੀ।
ਬੂਥਾਂ ਦੇ ਉੱਪਰ ਉਹ ਸ਼ਕਤੀ ਕੇਂਦਰ ਲੱਗਦਾ, ਉਹ ਸ਼ਕਤੀ ਕੇਂਦਰ ਬੂਥਾਂ ਦੀ ਸਾਰੀ ਸੰਭਾਲ ਕਰਦਾ ਬੂਥਾਂ ਤੋਂ ਬਾਅਦ ਅਸੀਂ ਬੂਥ ਸ਼ਕਤੀ ਕੇਂਦਰਾਂ ਤੋਂ ਬਾਅਦ ਬੂਥ ਗਠਿਤ ਕਰਾਂਗੇ ਸਾਰੇ।
ਜੀ।
ਬੂਥ ਗਠਿਤ ਕਰਨ ਤੋਂ ਬਾਅਦ ਸਾਰੇ ਮੰਡਲ ਦੀ ਇੱਕ ਟੀਮ ਤਿਆਰ ਕਰਕੇ ਉਹ ਇਲੈਕਸ਼ਨਾਂ ਦੇ ਵਿੱਚ ਘਰ ਘਰ ਜਾ ਕੇ ਕੰਮ ਕਰੇਗੀ ਦੇਖੋ, ਭਾਜਪਾ ਇੱਕ ਐਸੀ ਪਾਰਟੀ ਹੈ ਸੰਗਠਨ ਜਿਹਦੇ ਕੋਲ ਸਭ ਤੋਂ ਮਜ਼ਬੂਤ ਹੈ ਔਰ ਇਸੀ ਚੀਜ਼ ਦਾ ਡਰ ਵਿਰੋਧੀ ਪਾਰਟੀਆਂ ਨੂੰ ਲੱਗਦਾ ਕਿ ਠੀਕ ਹੈ, ਉਹ ਹਵਾਈ ਗੱਲਾਂ ਸਭ ਕਰ ਜਾਂਦੇ, ਕੋਈ ਝੂਠ ਬੋਲ ਜਾਂਦਾ, ਕੋਈ ਹਵਾਈ ਗੱਲਾਂ ਕਰ ਜਾਂਦਾ, ਪਰ ਜ਼ਮੀਨੀ ਤੌਰ ਤੇ ਕੰਮ ਕਿਸੇ ਕੋਲ ਨਹੀਂ ਕੀਤਾ ਜਾ ਰਿਹਾ।
ਜੀ ਜੀ।
ਔਰ ਉਹ ਭਾਜਪਾ ਲੋਕਾਂ, Punjab ਦੇ ਲੋਕਾਂ ਨਾਲ ਵਾਅਦਾ ਕਰਦੀ ਕਿ ਉਹ ਘਰ ਘਰ ਜਾ ਕੇ ਜੋ ਕਿਹਾ 2027 ਦੇ ਵਿੱਚ ਕਿਹਾ ਜਾਊਗਾ, ਉਹ ਸਾਰਾ ਕੁਝ ਪੂਰਾ ਕੀਤਾ ਜਾਊਗਾ।
ਤੁਹਾਡੇ ਕੋਲ ਵੀ ਸੰਗਠਨ ਹੈਗਾ, ਤੁਹਾਡੇ ਕੋਲ ਪਾਰਟੀ ਕੇਡਰ ਹੈਗਾ, Congress ਪਾਰਟੀ ਕੋਲ ਵੀ ਪਾਰਟੀ ਕੇਡਰ ਹੈਗਾ। ਇੱਕ AamAadmiParty ਨਵੀਂ, ਜਿਹਨਾਂ ਕੋਲ ਨਾ ਤਾਂ ਪਹਿਲਾਂ ਪਾਰਟੀ ਕੇਡਰ ਸੀ ਨਾ ਹੁਣ ਹੈਗਾ, ਫਿਰ ਵੀ ਉਹ ਬੰਪਰ ਜਿੱਤ ਹਾਸਲ ਕਰਦੀ, ਉਹਦਾ ਕਾਰਨ ਕੀ ਹੈ?
ਦੇਖੋ, ਲੋਕ ਉਦੋਂ ਮੈਂ ਤੁਹਾਨੂੰ ਦੱਸਿਆ ਕਿ ਬਾਕੀ ਪਾਰਟੀਆਂ ਤੋਂ ਦੁਖੀ ਸੀਗੇ। ਬਸ ਉਹ ਲੋਕਾਂ ਦਾ ਇੱਕ ਉਹ ਕਹਿ ਲਓ ਝੂਠ ਬੋਲ ਕੇ ਆਪਾਂ ਇੱਕ ਵਿਸ਼ਵਾਸ ਆਪਣੇ ਵੱਲ ਕਰ ਲਿਆ ਜੀ।
ਪਰ ਉਹ ਤਾਂ ਦੁਬਾਰਾ ਕਹਿੰਦੇ ਸਰਕਾਰ ਬਣਾਵਾਂਗੇ ਡੰਕੇ ਦੀ ਚੋਟ ਤੇ, ਉਹ ਕਹਿੰਦੇ 100 ਸੀਟਾਂ ਲੈ ਕੇ ਜਾਵਾਂਗੇ।
ਇੱਕ ਸਾਲ ਰਹਿ ਗਿਆ ਜੀ 2027 ਦੇ ਵਿੱਚ, ਸਾਰਾ ਕੁਝ ਪਤਾ ਲੱਗ ਜਾਣਾ।
ਹਲਕਾ ਸੈਂਟਰਲ ਦੀ ਹਾਮੀ ਭਰਦੇ ਵੀ ਭਾਰਤੀ ਜਨਤਾ ਪਾਰਟੀ ਜਿੱਤੂਗੀ?
ਬਿਲਕੁਲ ਜਿੱਤੇਗੀ ਜੀ। ਹਲਕਾ ਸੈਂਟਰਲ ਦੀ ਕੀ, ਮੈਂ ਤਾਂ Punjab ਦੀ ਹਾਮੀ ਭਰਦਾ ਜੀ।
ਸਰਕਾਰ ਬਣਾਓਗੇ ਤੁਸੀਂ?
ਬਿਲਕੁਲ ਬਣਾਵਾਂਗੇ।
ਲੋਕ ਵਿਸ਼ਵਾਸ ਕਰਨਗੇ ਭਾਰਤੀ ਜਨਤਾ ਪਾਰਟੀ?
ਬਿਲਕੁਲ ਕਰ ਰਹੇ ਆ ਜੀ। ਲੋਕ ਬਿਲਕੁਲ ਵਿਸ਼ਵਾਸ ਕਰ ਰਹੇ ਆ, ਲੋਕ ਸਰਕਾਰ ਤੋਂ ਦੁਖੀ ਬਹੁਤ ਆ।
ਜੀ, ਤੁਸੀਂ ਕੀ ਚੇਂਜਸ Punjab ਦੀ ਰਾਜਨੀਤੀ ਵਿੱਚ ਕੀ ਚੇਂਜ ਦੇਖਦੇ ਹੋ?
ਮੈਂ ਚੇਂਜ ਇਹ ਦੇਖ ਰਿਹਾ ਜੀ, ਜੋ ਲੋਕਾਂ ਨੇ ਵਿਸ਼ਵਾਸ ਕਰਕੇ ਵੋਟ ਪਾਈ ਸੀ, ਜਿਹੜੇ ਮੁੱਦਿਆਂ ਤੇ ਵੋਟ ਪਾਈ ਸੀ, ਅੱਜ ਉਹ ਮੁੱਦੇ ਪੂਰੇ ਨਹੀਂ ਹੋ ਰਹੇ।
ਜੀ, ਪਰ ਉਹ ਕਹਿੰਦੇ ਸੀ 300 ਯੂਨਿਟ ਮਾਫ ਦੇ ਰਹੇ ਹਾਂ ਅਸੀਂ, ਮੁਹੱਲਾ ਕਲੀਨਿਕ ਬਣਾਤੇ ਅਸੀਂ, ਹੁਣ 10 ਲੱਖ ਰੁਪਏ ਜੀ।
ਸਭ ਤੋਂ ਵੱਡੀ ਗੱਲ ਹੈ ਕਿ ਹਜ਼ਾਰ ਹਜ਼ਾਰ ਰੁਪਏ ਲੋਕਾਂ ਨੂੰ ਦੇਣਾ ਕਿਹਾ ਗਿਆ ਸੀ, ਉਹ ਅੱਜ ਤੱਕ ਨਹੀਂ ਮਿਲਿਆ।
ਜੇ ਮਿਲ ਗਿਆ ਫਿਰ?
ਮਿਲ ਗਿਆ ਤੇ ਫਿਰ ਜੀ ਉਹ ਤੁਹਾਨੂੰ ਪਤਾ ਹੀ 12,000 ਕਰੋੜ ਰੁਪਇਆ ਕਿੱਥੇ ਗਿਆ ਸੈਂਟਰ ਦਾ। ਉਹਦੇ ਨਾਲ ਹੀ ਦਿੱਤਾ ਜਾਊਗਾ, ਉੱਦਾਂ ਤਾਂ ਮੈਨੂੰ ਨਹੀਂ ਲੱਗ ਰਿਹਾ ਵੀ ਦਿੱਤਾ ਜਾਊਗਾ।
ਫਿਰ ਮੰਨਦੇ ਹੋ ਵੀ ਜੇ ਮੰਨ ਲਓ 1000 ਰੁਪਇਆ, ਜਿਵੇਂ ਹੁਣ ਚਰਚਾ ਛਿੜਦੀ ਹੈ ਵੀ ਸ਼ਾਇਦ ਅਗਲੇ ਸਾਲ ਤੋਂ ਸਟਾਰਟ ਕਰ ਦੇਵੇ, ਉਹਦਾ ਅਸਰ ਹੋਊਗਾ ਵੋਟਾਂ ਤੇ?
ਨਹੀਂ ਅਸਰ ਹੋਣਾ ਜੀ, ਲੋਕ ਇੱਕ ਵਾਰ ਬੇਵਕੂਫ ਬਣਦੇ ਆ, ਦੁਬਾਰਾ ਦੁਬਾਰਾ ਨਹੀਂ ਬਣਦੇ।
ਭਾਵੇਂ ਹੁਣ
ਮੈਨੂੰ ਹਰ ਮਹੀਨੇ ਇੱਕ ਚੀਜ਼ 1000 ਰੁਪਇਆ ਮਿਲਣਾ, ਅੱਜ ਮੈਨੂੰ 48 ਮਹੀਨਿਆਂ ਬਾਅਦ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ। ਤੇ ਲੋਕ ਵੀ ਸਮਝਦਾਰ ਆ ਵੀ ਮੈਨੂੰ 5 ਸਾਲਾਂ 'ਚ 60-60 ਹਜ਼ਾਰ ਮਿਲਣਾ ਸੀ ਤੇ ਦਿੱਤਾ ਗਿਆ ਹਜ਼ਾਰ ਹਜ਼ਾਰ ਰੁਪਏ।
ਬਕਾਇਆ ਮੰਗੂਗੇ ਨਾਲ ਫਿਰ ਤੁਸੀਂ ਸਰਕਾਰ?
ਬਿਲਕੁਲ ਮੰਗਾਂਗੇ ਜੀ, ਜੋ ਲੋਕਾਂ ਨਾਲ ਵਾਅਦਾ ਕੀਤਾ ਗਿਆ ਪੂਰਾ ਕਰਨਾ ਪਊਗਾ।
ਜਿਹੜਾ ਹੁਣ ਆਗਾਮੀ ਸਾਲ ਆਉਣਾ ਭਾਜੀ, 2026 ਚੜ੍ਹਨਾ ਹੈਗਾ, ਇਹ ਚੁਣਾਵੀ ਸਾਲ ਮੰਨ ਕੇ ਚੱਲਦੇ ਆ, ਉਹਦੇ ਵਿੱਚ ਸਰਕਾਰ ਨੇ ਪੂਰੀ ਤਰ੍ਹਾਂ ਨਾਲ ਆਪਣੀ ਤਾਕਤ ਝੋਂਕਣੀ ਹੈਗੀ ਹੈ। ਭਾਵੇਂ 1000 ਰੁਪਏ ਦੀ ਗੱਲ ਕੀਤੀ, ਭਾਵੇਂ ਭਾਰਤੀ ਜਨਤਾ ਪਾਰਟੀ ਵੀ ਪੂਰਾ ਵਿਰੋਧੀ ਧਿਰ ਦਾ ਰੋਲ ਅਦਾ ਕਰੇਗੀ।
ਭਾਰਤੀ ਜਨਤਾ ਪਾਰਟੀ ਦੀ ਇੱਕ ਸੋਚ ਹੈ, ਸਰਕਾਰ ਜਿਸ ਦਿਨ ਤੋਂ ਸਰਕਾਰ ਬਣ ਜੇ ਉਸੇ ਦਿਨ ਤੋਂ ਕੰਮ ਕਰਨਾ। ਬਾਕੀ ਪਾਰਟੀਆਂ ਵਾਂਗੂ ਸੋਚ ਨਹੀਂ ਰੱਖਦੇ ਕਿ ਠੀਕ ਹੈ ਜੀ ਸਰਕਾਰ ਬਣ ਗਈ, 4 ਸਾਲ ਬੈਠੋ ਆਰਾਮ ਕਰੋ, ਐਂਡਲੇ ਸਾਲ 'ਚ ਆਪਾਂ ਜਾ ਕੇ ਕੰਮ ਕਰਾਂਗੇ। ਔਰ ਲੋਕ ਵੀ ਇਸ ਚੀਜ਼ ਨੂੰ ਸਮਝ ਚੁੱਕੇ। ਭਾਰਤੀ ਜਨਤਾ ਪਾਰਟੀ ਨੇ, ਤੁਸੀਂ ਦੇਖ ਲਓ ਕਿਸੇ ਵੀ ਸਟੇਟ 'ਚ ਸਰਕਾਰ ਬਣੀ ਹੈ, ਚਾਹੇ ਸੈਂਟਰ ਦੀ ਸਰਕਾਰ ਬਣਦੀ ਹੈ, ਪਹਿਲੇ ਹੀ ਉਹਨਾਂ ਕੋਲ ਅਗਲੇ 5 ਸਾਲ ਦੇ ਸਾਰੇ ਕੰਮ ਕੀ ਕਰਨੇ ਆ, ਚਾਹੇ ਹੁਣ ਗਡਕਰੀ ਜੀ ਹੈ ਸਾਡੇ ਮੰਤਰੀ, ਉਹਨਾਂ ਕੋਲ ਅਗਲੇ 5 ਸਾਲ ਤੱਕ ਦੇ ਵਿਊ ਨੇ ਤਿਆਰ ਨੇ, ਮੈਪ, ਰੋਡ ਮੈਪ ਤਿਆਰ ਨੇ ਵੀ ਅਸੀਂ ਕੀ ਕੰਮ ਕਰਨਾ। ਬਾਕੀ ਸਰਕਾਰਾਂ ਵਾਂਗੂ ਨਹੀਂ ਭਾਜਪਾ ਕਰਦੀ ਕਿ 4 ਸਾਲ ਸੁੱਤੇ ਰਹੋ, ਐਂਡਲੇ ਸਾਲ ਜਾਵਾਂਗੇ ਲੋਕਾਂ 'ਚ, ਠੀਕ ਹੈ ਜੀ, ਲੋਕਾਂ ਦਾ ਝੂਠ ਬੋਲ ਕੇ ਫਿਰ ਵਿਸ਼ਵਾਸ ਜਿੱਤ ਲਾਂਗੇ। ਔਰ ਲੋਕ ਵੀ ਇਸ ਚੀਜ਼ ਨੂੰ ਸਮਝ ਚੁੱਕੇ ਆ।
ਜੀ, ਧੰਨਵਾਦ, thank you.
ਤੇ ਸੁਣਿਆ ਦੀਪਕ ਜੌਹਰ ਜਿਹੜੇ ਕਿਦਵਈ ਨਗਰ ਮੰਡਲ ਜਿਹੜਾ ਲੁਧਿਆਣਾ ਹਲਕਾ ਸੈਂਟਰਲ ਦੇ ਵਿੱਚ ਪੈਂਦਾ। ਲੁਧਿਆਣਾ ਹਲਕਾ ਸੈਂਟਰਲ ਦੀ ਗੱਲ ਕੀਤੀ ਜਾਵੇ ਤਾਂ ਵਾਕਈ ਲੁਧਿਆਣਾ ਦਾ ਦਿਲ ਕਿਹਾ ਜਾਣ ਵਾਲਾ ਇਹ ਹਲਕਾ ਸੈਂਟਰਲ ਹੈ, ਜਿੱਥੋਂ ਕਈ ਵਾਰ ਭਾਰਤੀ ਜਨਤਾ ਪਾਰਟੀ ਤੇ Congress ਪਾਰਟੀ ਨੇ ਇਸ ਹਲਕੇ ਤੋਂ ਜਿੱਤ ਹਾਸਲ ਕੀਤੀ ਹੈ, ਪਰ 2022 ਦੀ ਆਈ ਹਨੇਰੀ ਦੇ ਵਿੱਚ ਨਾ ਤਾਂ Congress ਜਿੱਤ ਸਕੀ, ਨਾ ਭਾਰਤੀ ਜਨਤਾ ਪਾਰਟੀ ਜਿੱਤ ਸਕੀ। ਪਰ ਦੀਪਕ ਜੌਹਰ ਦਮ ਭਰਦੇ ਨੇ ਕਿ ਇਕੱਲਾ ਹਲਕਾ ਸੈਂਟਰਲ ਨਹੀਂ, ਪੂਰੇ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੀ ਜਿੱਤ ਦਾ ਝੰਡਾ ਗੱਡੇਗੀ ਤੇ ਸਰਕਾਰ ਬਣਾਈ ਜਾਵੇਗੀ। ਨਾਲ ਕਹਿੰਦੇ ਨੇ ਕਿ ਡਬਲ ਇੰਜਨ ਦੀ ਸਰਕਾਰ ਬਣਾਉਣ ਲਈ Punjab ਦੇ ਲੋਕ ਕਾਹਲੇ ਨੇ, ਕਿਉਂਕਿ ਲੋਕਾਂ ਨੇ ਜਿੱਥੇ ਰਵਾਇਤੀ ਪਾਰਟੀ ਨੂੰ ਦੇਖਾ, ਉੱਥੇ ਲੋਕ ਗਵਾਂਢੀ ਸੂਬੇ ਹਰਿਆਣਾ ਨੂੰ ਦੇਖ ਰਹੇ। ਜੇ ਹਰਿਆਣਾ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਆਪਣੇ ਸੂਬੇ ਨੂੰ ਤਰੱਕੀ ਰਾਹ ਤੇ ਲਿਜਾ ਰਿਹਾ ਹੈ ਤੇ Punjab ਪਿੱਛੇ ਕਿਉਂ ਰਵੇ? ਤਾਂ ਦੇਖਦੇ ਹਾਂ ਅਗਲੇ ਸਮੇਂ ਵਿੱਚ ਕੀ ਕੀ ਤਬਦੀਲੀਆਂ ਰਾਜਨੀਤੀ ਵਿੱਚ ਆਉਂਦੀਆਂ ਨੇ, ਕਿਉਂਕਿ ਜਿਹੜਾ ਅਗਲਾ ਵਰ੍ਹਾ ਉਹ ਚੁਣਾਵੀ ਵਰ੍ਹਾ ਹੋਏਗਾ, ਕਿੱਧਰ ਨੂੰ Punjab ਦੀ ਸਿਆਸਤ ਜਾਵੇਗੀ, ਉਹ ਦੇਖਣ ਵਾਲੀ ਗੱਲ ਹੋਏਗੀ।